ਸਰਕਾਰ ਬਦਲ ਗਈ ਤੇ ਤੁਸੀਂ ਰੱਬ ਬਣ ਗਏ ਆ।
ਠੀਕ ਹੈ ਨਾ?
ਤੁਸੀਂ ਰੱਬ ਬਣੇ ਹੋ ਜਿਹੜੇ ਲੋਕਾਂ ਦੀ ਗਲਤ ਸਿਫਾਰਸ਼ਾਂ ਕਰਦੇ ਆ। ਉਹ ਬਠਿੰਡੇ ਐਮਐਲਏ ਨੂੰ ਪੁੱਛ ਲਓ, ਕੱਲ ਦਾ ਸਾਰਾ ਕੰਮ ਬੰਦ ਪਿਆ ਉੱਥੇ।
ਮੈਂ ਕਹਿੰਦਾ ਇਹ ਧਮਕੀਆਂ ਨਹੀਂ ਦੇਣੀਆਂ, ਇਹ ਧਮਕੀਆਂ ਨਹੀਂ ਦੇਣੀਆਂ, ਇਹ ਤੁਹਾਨੂੰ ਮੈਂ ਦੱਸ ਦਿੰਦਾ।
ਧਮਕੀਆਂ ਨਹੀਂ ਦੇਣੀਆਂ, ਮੈਂ ਫਿਰ ਪ੍ਰਧਾਨ ਆਪਣੇ ਨੂੰ ਦੱਸਦਾ ਤੁਹਾਡਾ ਸਾਰਾ। ਮੈਂ ਆਪਣੇ ਪ੍ਰਧਾਨ ਤੋਂ ਗੱਲ ਦੱਸਦਾ ਸਾਰੀ, ਫਿਰ ਇਹ ਮੈਨੂੰ ਪਰੇਸ਼ਾਨ ਕਰਦੇ ਆ।
ਠੀਕ ਹੈ ਨਾ? ਤੁਸੀਂ ਦੱਸ ਦਿਓ। ਤੁਸੀਂ ਤੁਸੀਂ ਕੀ ਕਰ ਲਓਗੇ ਮੇਰਾ?
ਤੁਸੀਂ ਮੈਨੂੰ ਪਰੇਸ਼ਾਨੀ ਕਰੋਗੇ ਤਾਂ ਮੈਂ ਆਪਣੇ ਫਿਰ ਦੱਸੂਗਾ ਜੀ ਆਪਣੀ ਗੱਲ।
ਪਹਿਲਾਂ ਮੈਨੂੰ ਇਹ ਦੱਸੋ, ਤੁਹਾਡਾ ਪ੍ਰਧਾਨ ਰੱਬ ਲੱਗ ਗਿਆ।
ਤੁਹਾਡੇ ਕਿਸੇ ਦਾ ਨਿਸ਼ਾਨਦੇਹੀ ਕਰਨੀ ਆ, ਤੁਹਾਨੂੰ ਕੀ ਪਰੇਸ਼ਾਨੀ ਉਹਦੇ ਤੇ? ਅਗਲਾ ਸਾਡੇ ਗੱਲ ਪਿਆ, ਅਸੀਂ ਪਰਚਾ ਨਹੀਂ ਕਰਾਉਣਾ।
ਸਤਿ ਸ਼੍ਰੀ ਅਕਾਲ। ਇਸ ਵੇਲੇ ਤੁਸੀਂ ਜੁੜ ਚੁੱਕੇ ਹੋ ਜੀ Live Punjabi TV ਦੇ ਨਾਲ। ਸੱਤਾ ਤੇ ਕੁਰਸੀ ਦਾ ਨਸ਼ਾ ਜਦੋਂ ਬੰਦੇ ਦੇ ਦਿਮਾਗ ਨੂੰ ਚੜਦਾ ਤਾਂ ਫਿਰ ਉਸ ਨੂੰ ਆਲੇ ਦੁਆਲੇ ਕੁਝ ਵੀ ਦਿਖਾਈ ਨਹੀਂ ਦਿੰਦਾ, ਨਾ ਅਹੁਦਾ, ਨਾ ਰੁਤਬਾ, ਨਾ ਮਾਣ, ਨਾ ਮਰਿਆਦਾ। ਬੰਦਾ ਫਿਰ ਆਪਣੇ ਸੱਤਾ ਦੇ ਘੋੜੇ ਤੇ ਸਵਾਰ ਹੋ ਕੇ ਲਗਾਤਾਰ ਦੌੜਦਾ ਹੈ ਔਰ ਮਿੱਧਦਾ ਜਾਂਦਾ ਹੈ ਸਾਰੀ ਦੁਨੀਆ ਨੂੰ। ਕੁਝ ਇਸੇ ਤਰ੍ਹਾਂ ਦਾ ਹੀ ਵਾਪਰਿਆ ਜੀ ਇਸ ਆਡੀਓ ਦੇ ਵਿੱਚ, ਜਿਸ ਆਡੀਓ ਨੂੰ ਤੁਸੀਂ ਸੁਣਨ ਜਾ ਰਹੇ ਹੋ। ਇਸ ਆਡੀਓ ਦੇ ਵਿੱਚ ਇੱਕ ਆਗੂ ਤੇ ਦੂਸਰੇ ਪਾਸੇ ਨਾਇਬ ਤਹਿਸੀਲਦਾਰ, ਦੋਨਾਂ ਦੀ ਆਪਸ ਦੇ ਵਿੱਚ ਗੱਲਬਾਤ ਹੁੰਦੀ ਹੈ। ਗੱਲਬਾਤ ਗਾਲੀ ਗਲੋਚ ਤੱਕ ਅੱਪੜ ਜਾਂਦੀ ਹੈ। ਗੱਲਬਾਤ ਇੱਕ ਸੱਤਾ ਦੇ ਨਸ਼ੇ ਦੇ ਵਿੱਚ ਚੂਰ, ਦੂਸਰਾ ਕੁਰਸੀ ਦੇ ਨਸ਼ੇ ਦੇ ਵਿੱਚ ਮਗਰੂਰ, ਇੱਕ ਦੂਸਰੇ ਨੂੰ ਟਿੱਚ ਨਹੀਂ ਜਾਣਦੇ। ਜੇਕਰ ਗੱਲ ਕੀਤੀ ਜਾਵੇ ਲੋਕਾਂ ਦੇ ਕੰਮਾਂ ਦੀ, ਲੋਕਾਂ ਦੇ ਕੰਮ ਤੇ ਤਾਂ ਹੀ ਹੋਣਗੇ ਜੇਕਰ ਸਿਆਸੀ ਆਗੂ ਤੇ ਜਾਂ ਫਿਰ ਕੁਰਸੀ ਤੇ ਬੈਠੇ ਹੋਏ ਜਿਹੜੇ ਅਹਿਲਕਾਰ ਨੇ ਉਹ ਇੱਕ ਮਿੱਕ ਇੱਕ ਸੁਰ ਹੋ ਕੇ ਚੱਲਣਗੇ ਤੇ ਲੋਕਾਂ ਦੇ ਭਲੇ ਦੇ ਲਈ ਕੰਮ ਕਰਨਗੇ। ਹੁਣ ਲੋਕਾਂ ਦਾ ਭਲਾ ਇਹ ਕਿੰਨਾ ਕੁ ਕਰ ਰਹੇ ਨੇ, ਤੁਸੀਂ ਇਸ ਆਡੀਓ ਦੇ ਵਿੱਚ ਸੁਣੋ ਤੇ ਫੈਸਲਾ ਆਪ ਕਰੋ।
ਹੈਲੋ,
ਹਾਂਜੀ,
ਸਤਿ ਸ਼੍ਰੀ ਅਕਾਲ ਜੀ ਤਹਿਸੀਲਦਾਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਮੈਂ ਕਿਹਾ ਜੀ ਮੈਡਮ ਕੱਲ੍ਹ ਤੁਹਾਨੂੰ ਕਾਫੀ ਫੋਨ ਕਰਦੇ ਰਹੇ ਨੇ, ਤੁਸੀਂ ਫੋਨ ਨਹੀਂ ਚੱਕਿਆ ਕੱਲ੍ਹ ਸ਼ਾਮੀ।
ਹਾਂਜੀ
ਮੈਡਮ ਮੰਜੂ ਰਾਣਾ ਜੀ ਤੁਹਾਨੂੰ ਕਾਫੀ ਫੋਨ ਕਰਦੇ ਰਹੇ ਕੱਲ੍ਹ ਸ਼ਾਮੀ।
ਹਾਂਜੀ, ਦੱਸੋ।
ਇੱਕ ਤੁਹਾਡੇ ਕੋਲ ਕੇਸ ਹੈਗਾ ਜਿਹੜਾ ਉਹ ਕੀ ਕਹਿੰਦੀ ਮਾਲ ਰੋਡ ਦੇ ਉੱਤੇ ਕੋਠੀ ਹੈ ਬਾਈ ਮਰਲਿਆਂ ਦੀ,
ਹਾਂਜੀ। ਹੂੰ
ਜਿਹਦੇ ਵਿੱਚ ਕਾਫੀ ਮੈਨੀਪੂਲੇਸ਼ਨ ਹੋਈ ਹੈ।
ਹਾਂਜੀ।
ਆਜ਼ਾਦ ਜੀ ਦੀ, ਐਮ ਐਲ ਆਜ਼ਾਦ।
ਹੂੰ
ਹਾਂਜੀ ਹਾਂਜੀ, ਉਹਨਾਂ ਦੀ ਕੰਪਲੇਂਟ ਆਈ ਸੀ ਸਾਡੇ ਕੋਲ ਕੱਲ੍ਹ, ਉਹਦੇ ਰਿਗਾਰਡਿੰਗ ਗੱਲ ਕਰਨੀ ਸੀ ਮੈਡਮ ਨੇ।
ਅੱਛਾ, ਨਹੀਂ, ਸਾਡਾ ਨਹੀਂ ਉਹਨਾਂ ਕੋਈ ਸੰਬੰਧ ਭਾਜੀ।
ਜਿਹਦੇ
ਹੁਣ ਜਿਹਨੂੰ ਵੇਚਿਆ ਉਹਨੂੰ ਤੇ ਮੇਰੇ ਖਿਲਾਫ ਕੋਰਟ ਕੇਸ ਕੀਤਾ।
ਨਹੀਂ, ਉਹਦੇ ਚੋਂ ਪਾਵਰ ਆਫ ਅਟਾਰਨੀ ਤਾਂ ਤੁਹਾਡੇ ਕੋਲ ਸੀ ਨਾ ਉਹਦੀ।
ਨਾ, ਕੋਈ ਅਟਾਰਨੀ ਨਹੀਂ ਸਾਡੇ ਕੋਲ ਜੀ।
ਤੁਸੀਂ ਤੁਸੀਂ ਪਹਿਲਾਂ ਉਹ ਡਰਾਈਵਰ ਦੇ ਨਾਂ 'ਤੇ ਕੀਤੀ।
ਕੋਈ ਸਾਡੇ ਕੋਲ ਅਟਾਰਨੀ ਨਹੀਂ ਉਹਦੀ, ਕੋਈ ਕੁਛ ਨਹੀਂ। ਉਹਨਾਂ ਨੇ ਆਪ ਜ਼ਮੀਨ ਵੇਚੀ ਇਹੋ ਜਿਹਾ ਪੰਜਾਹ ਵਾਰ ਉਹਨਾਂ ਨੇ, ਉਹਦੇ ਵਕੀਲ ਨੇ ਪੰਜਾਹ ਦਰਖਾਸਤਾਂ ਦਿੱਤੀਆਂ ਕੱਢ ਕੇ ਉਹਨਾਂ ਨੂੰ।
ਹੂੰ।
ਜਿਹਨੂੰ ਉਹਨਾਂ ਨੇ ਵੇਚੀ ਉਹਦੇ ਨਾਲ ਉਹਦਾ ਸੰਬੰਧ, ਮੇਰੇ ਨਾਲ ਉਹਦਾ ਕੀ ਸੰਬੰਧ ਆ? ਇੱਥੇ ਲੋਕੀ ਕਿੰਨੀਆਂ ਸ਼ਿਕਾਇਤਾਂ ਕਰਦੇ ਰੋਜ਼।
ਨਹੀਂ ਨਹੀਂ, ਉਹ ਤੋਂ ਬਾਅਦ ਚ ਤੁਸੀਂ ਸਾਰੀ ਘੁੰਮ ਘੁਮਾ ਕੇ ਤੁਹਾਡੀ ਭਰਜਾਈ ਦੇ ਨਾਂ ਤੇ ਹੀ ਕੋਠੀ ਉਹ।
ਕੋਈ ਮੇਰੀ ਭਰਜਾਈ ਦੇ ਨਾਂ ਤੇ ਨਹੀਂ ਜਿਹੜੀ, ਕੋਈ ਮੇਰੀ ਭਰਜਾਈ ਨਹੀਂ, ਕੋਈ ਮੇਰਾ ਭਰਾ ਨਹੀਂ, ਕੋਈ ਕੁਛ ਨਹੀਂ ਕਿਸੇ ਦੇ ਨਾਂ।
ਨਹੀਂ ਤੁਹਾਡੇ
ਉਹ ਘੁਮਾ ਕੇ ਇੱਧਰ ਉੱਧਰ ਕੋਈ ਨਹੀਂ ਆਪਣੇ ਕਿਸੇ ਦਾ ਉਹਦਾ ਹੈਗਾ।
ਨਹੀਂ, ਉਹਦੇ 'ਚ ਸਾਰਾ ਕੁਝ ਤੁਹਾਡਾ ਰਿਕਾਰਡ ਹੋਰ ਵੀ ਕਈ ਜਗ੍ਹਾ ਤੋਂ ਨਿਕਲਿਆ। ਤਕਰੀਬਨ ਡੇਢ ਦੋ ਸੌ ਕਰੋੜ ਦੀ ਤੁਸੀਂ ਪ੍ਰਾਪਰਟੀ ਬਣਾਈ ਹੋਈ ਹੈ ਇਲੀਗਲ ਨਾਮਾਂ ਤੇ।
ਹਾਂ, ਫੇਰ ਕੀ ਹੋਇਆ ਬਣਾਈ ਤੇ?
ਹਾਂਜੀ।
ਉਹ ਮੈਂ ਤੁਹਾਨੂੰ ਥੋੜਾ ਜਵਾਬ ਦੇ ਆ।
ਨਹੀਂ, ਜਵਾਬ ਦੇ ਪਬਲਿਕ ਨੂੰ ਜੇ ਤੁਸੀਂ public, you are a public servant.
ਨਹੀਂ ਨਹੀਂ, ਪਬਲਿਕ ਨੂੰ ਕੋਈ ਜਵਾਬ ਦੇ ਨਹੀਂ ਮੈਂ। ਪਬਲਿਕ ਨੂੰ ਕੀ ਜਵਾਬ ਦੇ ਮੈਂ?
ਬਿਲਕੁਲ, you are a public servant. ਤੁਹਾਡੀ ਸੋਰਸ ਆਫ ਇਨਕਮ ਦੇ ਮੁਤਾਬਕ ਹੀ ਸਾਰਾ ਕੁਝ ਚੱਲਣਾ ਨਾ।
ਕੋਈ ਪਬਲਿਕ ਨੂੰ ਜਵਾਬ ਦੇ ਨਹੀਂ ਮੈਂ। ਮੈਂ ਪਬਲਿਕ ਨੂੰ ਲੋਕਾਂ ਦਾ ਜਵਾਬ ਦੇ ਆ।
ਹਾਂਜੀ।
ਜੇ ਕਿਸੇ ਦਾ ਕੰਮ ਨਹੀਂ ਹੁੰਦਾ, ਮੈਂ ਉਹਦਾ ਜਵਾਬ ਦੇ ਆ। ਮਤਲਬ ਨਿੱਜੀ ਗੱਲਾਂ ਦਾ ਮੈਂ ਜਵਾਬ ਦੇ ਨਹੀਂ ਕਿਸੇ ਨੂੰ ਹੈਗਾ ਭਾਜੀ।
ਜੀ, ਤੁਹਾਡੀ ਤਨਖਾਹ ਦੇ ਮੁਤਾਬਕ ਹੀ ਤੁਹਾਡੀ ਪ੍ਰਾਪਰਟੀ ਬਣਨੀ ਹੈ ਜੀ।
ਹਾਂ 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 ਉਹ ਸਭ ਚੈੱਕ ਕੀਤੀ ਮੇਰੀ ਵਿਜੀਲੈਂਸ ਵਾਲਿਆਂ ਨੇ ਪੰਜਾਹ ਵਾਰੀ।
ਹਾਂਜੀ।
ਪੰਜਾਹ ਵਾਰੀ ਚੈੱਕ ਕੀਤੀ ਮੇਰੀ ਵਿਜੀਲੈਂਸ ਵਾਲਿਆਂ ਨੇ।
ਠੀਕ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੁਹਾਨੂੰ ਲੱਗਦਾ ਮਾਣ ਆ ਆਪਣੇ ਆਪ ਦੇ ਉੱਤੇ?
ਹਾਂ ਹਾਂ, ਮੈਨੂੰ ਤਾਂ ਰੱਬ ਤੇ ਭਰੋਸਾ, ਤੁਹਾਨੂੰ ਮਾਣ ਲੱਗਦਾ।
ਨਹੀਂ ਨਹੀਂ ਨਹੀਂ, ਤੁਹਾਨੂੰ ਮਾਣ ਆ ਲੱਗਦਾ ਤਹਿਸੀਲਦਾਰ ਸਾਹਿਬ।
ਮੇਰੇ ਬਾਰੇ ਪੁੱਛ ਲਓ ਕਿਸੇ ਨੂੰ ਪਹਿਲਾਂ ਆਪਣਾ,
ਹਾਂਜੀ।
ਉਹ ਮੇਰੇ ਬਾਰੇ ਪੁੱਛ ਲਓ ਕਿਸੇ ਨੂੰ, ਇਹੋ ਇਹੀ ਪਈਦਾ।
ਦੇਖੋ ਜੀ, ਇੱਕ ਤਾਂ ਪਹਿਲੀ ਗੱਲ ਤਾਂ ਲੂਜ਼ ਟਾਕਿੰਗ ਨਹੀਂ ਕਰਨੀ। ਬਹੁਤ ਕਲੀਅਰ ਜੀ ਗੱਲ ਦਾ, ਮੈਂ ਕਿਹਾ ਲੂਜ਼ ਟਾਕਿੰਗ ਨਹੀਂ ਕਰਨੀ।
ਹਾਂਜੀ, ਨਹੀਂ ਨਹੀਂ, ਮੈਂ ਲੂਜ਼ ਟੋਕਿੰਗ ਕਰਦਾ ਨਹੀਂ, ਤੁਸੀਂ ਕਰਦੇ ਲੂਜ਼ ਟੋਕਿੰਗ।
ਮੈਂ ਲੂਜ਼ ਟਾਕਿੰਗ ਕੀ ਕੀਤੀ ਜੀ?
ਹਾਂ, ਮੇਰੇ ਨਾਲ ਤੁਹਾਨੂੰ ਗੱਲ ਕਰਦਾ ਹੈ ਨਹੀਂ, ਤੁਹਾਨੂੰ ਦਰਖਾਸਤ ਦਿੱਤੀ, ਤੁਸੀਂ ਜੋ ਕਾਰਵਾਈ ਬਣਦੀ ਕਰੋ।
ਨਹੀਂ, ਬਿਲਕੁਲ ਉਹ ਤੇ ਕਰਾਂਗੇ ਹੀ। ਅਸੀਂ ਪਹਿਲਾਂ ਇਨਕੁਆਇਰੀ ਕਰਨਾ ਚਾਹੁੰਦੇ ਸੀ ਨਾ ਮੈਡਮ।
ਆਹੋ, ਤੁਹਾਡੇ ਕੋਲ ਕੀ ਅਧਿਕਾਰ ਆ ਉਹ ਕਰ ਕਿਸੇ ਦੇ ਖਿਲਾਫ ਕਾਰਵਾਈ ਕਰਨ ਦਾ? ਤੁਸੀਂ ਮੈਨੂੰ ਕਿਉਂ ਫੋਨ ਕਰਦੇ ਆ?
ਹਾਂਜੀ, you are a public servant, you are a public servant.
ਤੁਹਾਡੇ ਕੋਲ ਕੀ ਅਧਿਕਾਰ ਆ ਮੈਨੂੰ ਫੋਨ ਕਰਨ ਦਾ? ਉਹ ਯਾਰ ਤੂੰ ਐਵੇਂ ਗੱਲਾਂ ਕਰੀ ਜਾਂਦੇ ਉਹ ਫੋਨ, ਮੈਂ ਤੇਰਾ ਉਹ ਸਰਵੈਂਟ ਆ ਕੋਈ?
ਤੂੰ ਦਾ ਮਤਲਬ ਕੀ ਹੁੰਦਾ ਜੀ? ਤੂੰ ਦਾ ਮਤਲਬ ਕੀ ਹੁੰਦਾ?
ਐਵੇਂ ਹੀ ਪਤਾ ਨਹੀਂ ਕਿੱਥੋਂ ਤੂੰ ਫੋਨ ਕਰਦਾ, ਮੈਂ ਲੈਣਾ ਨਾ ਦੇਣਾ ਐਵੇਂ।
ਤੂੰ ਦਾ ਮਤਲਬ ਕੀ ਹੁੰਦਾ? ਮਿਸਟਰ ਪਵਨ ਕੁਮਾਰ ਜੀ, ਤੂੰ ਦਾ ਮਤਲਬ ਕੀ ਹੁੰਦਾ?
ਨਹੀਂ, ਹੋਰ ਕੀ ਆਖੀਏ ਫਿਰ ਤੁਹਾਨੂੰ?
ਤੁਸੀਂ ਪਬਲਿਕ ਸਰਵੈਂਟ ਹੋ, ਨੌਕਰ ਹੋ ਤੁਸੀਂ ਲੋਕਾਂ ਦੇ, ਤੁਸੀਂ ਲੋਕਾਂ ਦੇ ਨੌਕਰ ਹੋ।
ਉਹ ਯਾਰ ਤੇਰੇ ਨਹੀਂ ਸਰਵੈਂਟ ਅਸੀਂ ਭਾਈ, ਤੇਰੇ ਨਹੀਂ ਸਰਵੈਂਟ, ਮੇਰੇ ਨਾਲ ਮੱਥਾ ਲਾ ਐਵੇਂ ਐਵੇਂ ਕਰੀ ਜਾਂਦੇ ਗੱਲਾਂ।
ਹਾਂਜੀ, ਠੀਕ ਹੈ।
ਉਹ
ਤੁਹਾਨੂੰ ਤਹਿਸੀਲਦਾਰ ਸਾਹਿਬ ਕਹਿ ਕੇ ਗੱਲ ਕਰ ਰਹੇ, ਤੂੰ ਤੂੰ ਦਾ ਮਤਲਬ ਕੀ ਹੁੰਦਾ ਜੀ?
ਅਸੀਂ ਵੀ ਭਾਜੀ ਕਹਿ ਕੇ ਗੱਲ ਕਰਦੇ ਆ ਨਾ, ਅਸੀਂ ਤੂੰ ਕਿੰਨੇ ਨਾ ਕੋਈ ਗੱਲ ਇਹੋ ਜਿਹੀ।
ਹੈਂ,
ਐਵੇਂ ਹੀ ਤੁਸੀਂ ਪੰਜਾਹ ਫੋਨ ਕਰੀ ਜਾਂਦੇ, ਐਵੇਂ ਕਾਹਦੇ ਲਈ ਮੈਨੂੰ ਫੋਨ ਕਰਦੇ ਆ ਉਹ?
ਐਵੇਂ ਇਹਦਾ ਕੀ ਮਤਲਬ ਹੈਗਾ? ਤੁਸੀਂ ਪਬਲਿਕ ਸਰਵੈਂਟ ਹੋ, ਮੈਂ ਕਾਲ ਕਰ ਸਕਦਾ, ਤੁਸੀਂ ਜਵਾਬ ਦਿਓ ਪਬਲਿਕ ਨੂੰ।
ਤੇ ਮੈਂ ਤੁਹਾਨੂੰ ਨਿੱਜੀ ਗੱਲਾਂ ਦਾ ਜਵਾਬ ਦੇ ਆ।
ਨਿੱਜੀ ਗੱਲਾਂ ਨਹੀਂ, ਅਸੀਂ ਜੇ ਕੋਈ ਗੱਲ ਕਰ ਰਹੇ ਤੁਸੀਂ ਸਾਡਾ ਪੁੱਛਣਾ ਫਰਜ਼ ਹੈ ਜੀ।
ਕੋਈ ਨਹੀਂ ਤੁਹਾਡਾ, ਤੁਸੀਂ ਤੁਹਾਡੇ ਕੋਲ ਕੀ ਪਾਵਰ ਹੈ ਮੈਨੂੰ ਪੁੱਛਣ ਦੀ?
ਬਿਲਕੁਲ, ਹਾਂ, ਮੈਂ public, you are public servant.
Ki power ਹੈ ਤੁਹਾਡੇ ਕੋਲ? ਪਬਲਿਕ ਨੂੰ ਕੀ ਪਾਵਰ ਦਿੱਤੀ ਹੈ ਕਿਸੇ ਅਫਸਰ ਨੂੰ ਪੁੱਛਣ ਦਾ ਕੁਛ?
ਬਿਲਕੁਲ ਹੈਗੀ ਹੈ। ਹਾਂਜੀ, ਹੈਗੀ ਹੈ।
ਕੋਈ ਪਾਵਰ ਨਹੀਂ ਹੈਗੀ, ਇਹ ਕਾਨੂੰਨ 'ਚ ਪਾਵਰ ਨਹੀਂ ਹੈਗੀ।
ਠੀਕ ਹੈ ਨਾ, ਤੁਹਾਡੇ ਕੋਲ ਪਾਵਰ ਆ, ਤੁਹਾਡੇ ਕੋਲ ਪਾਵਰ ਹੈ।
ਸਭ ਕਾਨੂੰਨ ਮੈਂ ਪੜ੍ਹੇ ਆ ਸਾਰੇ, ਸਾਡੇ ਕੋਲ ਸਾਰੇ ਕਾਨੂੰਨ ਪੜ੍ਹੇ ਮੈਂ।
ਇਹ ਕਾਨੂੰਨ ਪੜ੍ਹੇ, ਮੈਂ ਵੀ ਕਾਨੂੰਨ ਪੜ੍ਹੇ ਨੇ। ਗੱਲਾਂ ਕਰੀ ਜਾਂਦੇ ਤੁਸੀਂ, ਤੁਹਾਨੂੰ ਇੰਨਾ ਨਹੀਂ ਪਤਾ, ਤੁਹਾਨੂੰ ਇੰਨਾ ਹੀ ਨਹੀਂ ਪਤਾ ਵੀ ਬੋਲਣਾ ਕਿੱਦਾਂ ਕਿਸ ਤਰੀਕੇ ਨਾਲ
ਪੜ੍ਹੇ ਆ ਤੇ ਫਿਰ ਆਪਣਾ ਲੀਗਲੀ ਗੱਲ ਹੁੰਦੀ ਉਹ ਭਾਜੀ। ਬੋਲਣਾ ਮੈਨੂੰ ਪਤਾ ਸਾਰਾ ਕੁਛ, ਸਭ ਪਤਾ ਮੈਨੂੰ, ਮੈਨੂੰ ਪਤਾ ਸਭ।
ਹੈ। ਸਾਨੂੰ ਪਤਾ ਵਾ ਜਿਹੜੇ ਤਰੀਕੇ ਨਾਲ ਤੁਸੀਂ ਇੱਥੇ ਕੱਲ ਪਰਸੋਂ ਵੀ ਆਏ ਸੀ ਨਾ ਜਿਹੜਾ ਕਬਜ਼ਾ ਕਰਾਉਣ ਵਾਸਤੇ, ਠੀਕ ਹੈ, ਸਾਨੂੰ ਸਭ ਪਤਾ ਵਾ ਉੱਥੇ ਕਿਹੜੇ ਤਰੀਕੇ ਨਾਲ ਤੁਸੀਂ ਆਏ ਹੋ।
ਹਾਂ ਹਾਂ, ਕੋਈ ਗੱਲ ਨਹੀਂ, ਜਿਹੜੇ ਮਰਜ਼ੀ ਤਰੀਕੇ ਨਾਲ ਆਇਆ ਤੇ ਹੈ ਨਾ,
ਸਮਝ ਲੱਗ ਗਈ ਨਾ ਗੱਲ?
ਸਭ ਪਤਾ ਮੈਨੂੰ ਵੀ ਪਤਾ ਸਾਰਾ ਕੁਛ।
ਇਹ ਭੁਲੇਖਾ ਭੁਲੇਖਾ ਮਨ ਚੋਂ ਕੱਢ ਦਿਓ ਆਪਣੇ ਚੋਂ, ਤੁਹਾਡਾ ਵਾਹ ਕਿਸੇ ਹੋਰ ਨਾਲ ਪਿਆ ਹੋਊਗਾ,
ਤੁਸੀਂ ਵੀ ਭਾਜੀ ਆਪਣਾ ਭੁਲੇਖਾ ਕੱਢ ਲਓ, ਤੁਸੀਂ ਤੁਹਾਡਾ ਵੀ ਕਿਸੇ ਨਾਲ ਹੋਰ ਪਿਆ ਹੋਊਗਾ।
ਸਮਝ ਗਏ ਨਾ?
ਤੁਹਾਡੀਆਂ ਮੈਂ ਧਮਕੀਆਂ ਤੋਂ ਤੁਹਾਡੀਆਂ ਧਮਕੀਆਂ ਤੋਂ ਡਰਨ ਵਾਲਾ ਨਹੀਂ ਕਿ ਤੂੰ ਤੂੰ ਠੀਕ ਆ, ਜਿੱਦਾਂ ਮਰਜ਼ੀ ਗਾਲਾਂ ਕੱਢ ਦਿਓ ਜਿਹਨੂੰ ਮਰਜ਼ੀ,
ਤੁਸੀਂ ਵੀ ਤੁਹਾਡਾ ਵੀ ਕਿਸੇ ਨਾਲ ਹੋਲ ਪਿਆ ਹੋਊਗਾ। ਮੈਂ ਹੀ ਮੈਂ ਵੀ ਨਹੀਂ ਡਰਨ ਵਾਲਾ, ਮੈਂ ਵੀ ਨਹੀਂ ਡਰਨ ਵਾਲਾ।
ਠੀਕ ਹੈ ਨਾ?
ਇਹ ਇਹੋ ਜਿਹਾ ਡਰਨ ਵਾਲਾ ਤਹਿਸੀਲਦਾਰ ਨਹੀਂ ਗਾ ਇਹ।
ਤਹਿਸੀਲਦਾਰ ਨਹੀਂ ਗਾ ਇਹੋ ਜਿਹਾ ਡਰਨ ਵਾਲਾ। ਕੀ ਹੈ, ਤੁਸੀਂ ਗੋਲੀ ਮਾਰ ਦਿਓਗੇ?
ਹਾਂ, ਤੁਸੀਂ ਕਿਸੇ ਨੂੰ ਗੋਲੀ ਤੁਸੀਂ ਮਾਰ ਦੋਗੇ ਮੈਨੂੰ? ਮੈਂ ਸਰਕਾਰੀ ਕੰਮ ਕਰਨ ਗਿਆ, ਤੁਸੀਂ ਉਸ ਰੁਕਾਵਟ ਪਾਉਣੇ ਵਿੱਚ।
ਹੈਂ, ਕਿਹੜੀ ਕਿਹੜੀ ਰੁਕਾਵਟ ਪਾਉਂਦੇ ਆ ਤੁਸੀਂ?
ਤੁਹਾਡੇ ਕੋਲ ਕੀ ਪਾਵਰ ਹੈ ਮੈਨੂੰ ਫੋਨ ਕਰਨ ਦੀ?
ਤੁਹਾਡਾ ਕੰਮ ਸੀਗਾ ਨਿਸ਼ਾਨਦੇਹੀ ਕਰਨਾ, ਉੱਥੇ ਕਬਜ਼ਾ ਕਰਾਉਣਾ ਨਹੀਂ, ਠੀਕ ਹੈ ਨਾ?
ਹਾਂ, ਕੋਈ ਨਹੀਂ, ਤੁਸੀਂ ਕੋਰਟ 'ਚ ਕੇਸ ਪਾ ਦਿਓ, ਮੇਰੇ ਖਿਲਾਫ ਕੇਸ ਪਾ ਦਿਓ ਕੋਰਟ 'ਚ।
ਕੇਸ ਨਹੀਂ ਏਦਾਂ ਪਾਉਂਦੇ, ਤਰੀਕੇ ਨਾਲ ਹੀ ਪਾਵਾਂਗੇ, ਤਰੀਕੇ ਨਾਲ ਤਰੀਕੇ ਨਾਲ ਹੀ ਆ।
ਹੋਰ ਮੇਰਾ ਕੀ ਵੱਢ ਦੋਗੇ ਮੈਨੂੰ? ਗੋਲੀ ਮਰਵਾ ਦਿਓ ਹੋਰ ਮੈਨੂੰ ਤੁਸੀਂ।
ਅੱਗੇ ਲੱਗੀ ਆ ਨਾ ਸਰਕਾਰ, ਵੱਡੇ ਵੱਡੇ ਗੁੰਡਾਗਰਦ ਫੜ ਲਏ, ਤੁਹਾਡੇ ਵਰਗੇ ਗੁੰਡਾਗਰਦ ਕੀ ਕਰ ਲੈਣਗੇ?
ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਾਨੂੰਨ ਸਾਰੇ ਵਾਸਤੇ ਬਰਾਬਰ ਆ, ਕਾਨੂੰਨ ਵਾਸਤੇ ਸਭ ਵਾਸਤੇ ਬਰਾਬਰ ਆ ਕਾਨੂੰਨ।
ਅਗਲਾ ਕੈਲੀਫੋਰਨੀਆ ਤੱਕ ਫੜ ਲਿਆਂਦਾ ਵਾ। ਸਭ ਸਭ ਦੇ ਲਈ ਬਰਾਬਰ ਆ ਨਾ। ਫਿਰ ਫਿਰ ਤੁਹਾਡੀ ਤੁਸੀਂ ਕਦੀ ਧਮਕੀ ਦਿੰਦੇ ਹੋ?
ਹਾਂ, ਪੰਜਾਹ ਰੁਪਈਏ ਦੀ ਕਿਤਾਬ ਆਉਂਦੀ ਆ, ਸਭ ਤੇ ਲੱਗਦੀ ਉਹ।
ਨਹੀਂ, ਤੁਸੀਂ ਕਦੀ ਧਮਕੀ ਦਿੰਦੇ ਹੋ?
ਕੋਈ ਮੈਂ ਧਮਕੀ ਨਹੀਂ ਦਿੱਤੀ ਤੁਹਾਨੂੰ, ਮੈਂ ਤੁਹਾਨੂੰ ਕਹਿੰਦਾ ਵੀ ਤੁਸੀਂ ਮੈਨੂੰ ਕਰ ਲਈ ਮੇਰੇ ਨਾਲ ਬਹਿਸ ਕਰਨੇ ਆ ਉਹ।
ਫਿਰ ਹੈਂ ਤੁਹਾਨੂੰ ਤਹਿਸੀਲਦਾਰ ਸਾਹਿਬ ਕਰਕੇ ਗੱਲ ਗੱਲ ਕਰਨ ਡਿਆ ਤੁਹਾਨੂੰ ਮੈਂ।
ਮੈਂ ਵੀ ਭਾਜੀ ਕਹਿ ਕੇ ਗੱਲ ਕਰਨੇ ਆ, ਮੈਂ ਮੈਂ ਵੀ ਭਾਜੀ ਕਰਕੇ ਗੱਲ ਕਰਦਾ ਵਾਂ। ਤੁਸੀਂ ਐਵੇਂ ਮੈਨੂੰ ਮੈਨੂੰ ਤੁਹਾਡਾ ਮਤਲਬ ਨਹੀਂ ਕੋਈ ਫੋਨ ਕਰਨ ਦਾ ਬੰਦਾ। ਉਹ ਯਾਦ ਆ ਫਲਾਣਾ ਸਾਹਿਬ ਕੋਰਟ ਦੇ ਵਿੱਚ ਮੈਟਰ ਪਏ ਆ ਉਹ।
ਜਦੋਂ ਤੁਸੀਂ ਸਾਡੇ ਹਲਕੇ ਦੇ ਵਿੱਚ ਜਦੋਂ ਜਦੋਂ ਤੁਸੀਂ ਸਾਡੇ ਹਲਕੇ ਦੇ ਵਿੱਚ ਇੰਟਰਫੇਅਰ ਕਰੋਗੇ, ਸਾਡੇ ਕੋਲ ਕੋਈ ਸ਼ਿਕਾਇਤ ਲੈ ਕੇ ਆਏਗਾ, ਸਾਡਾ ਫਰਜ਼ ਵਾ ਤੁਹਾਨੂੰ ਪਹਿਲਾਂ ਪੁੱਛਣਾ,
ਕੋਈ ਗੱਲ ਤੁਸੀਂ ਲੀਗਲੀ ਕਾਰਵਾਈ ਕਰਾ ਦਿਓ ਮੇਰੇ ਤੇ।
ਸਮਝ ਗਏ ਨਾ? ਮੈਡਮ ਹਲਕੇ ਦੇ ਇੰਚਾਰਜ ਨੇ, ਉੱਥੇ ਦੇ ਕਿਸੇ ਬੰਦੇ ਨੂੰ ਕੋਈ ਦਿੱਕਤ ਪਰੇਸ਼ਾਨੀ ਹੈ, ਸਾਡਾ ਫਰਜ਼ ਹੈ ਤੁਹਾਨੂੰ ਪੁੱਛਣਾ,
ਕੋਈ ਨਹੀਂ ਪੁੱਛਣਾ ਕਿਸੇ ਨੂੰ, ਕੋਈ ਦਿੱਕਤ ਨਹੀਂ ਹੈਗੀ ਉੱਥੇ ਭਾਜੀ, ਬਥੇਰੇ ਪੁੱਛਣ ਵਾਲੇ ਆ ਉਹ।
ਸਮਝ ਲੱਗੀ ਗੱਲ? ਹਾਂ
ਸਾਰੀਆਂ ਦੀਆਂ ਇਨਕੁਆਰੀਆਂ ਹੋਈਆਂ ਪਹਿਲਾਂ ਹੀ, ਸਭ ਕੁਝ ਹੋਇਆ।
ਹਾਂ, ਵਿਜੀਲੈਂਸ ਦੀਆਂ ਐਵੇਂ ਨਹੀਂ ਇਨਕੁਆਰੀਆਂ ਹੁੰਦੀਆਂ।
ਜਦੋਂ ਸਿਵਲ ਕੋਰਟ 'ਚ ਮੈਟਰ ਹੋਵੇ ਨਾ, ਜਦੋਂ ਮੈਂ ਮੈਟਰ ਕੋਰਟ 'ਚ,
ਵਿਜੀਲੈਂਸ ਦੀਆਂ ਇਨਕੁਆਰੀਆਂ ਉਸੇ ਬੰਦੇ ਦੀ ਹੁੰਦੀਆਂ ਜਿਹੜਾ ਬੰਦਾ ਕੋਈ ਨਾ ਕੋਈ ਕਿਤੇ ਦਾਗੀ ਹੋਵੇ, ਦੂਜੇ ਬੰਦੇ ਦੀ ਨਹੀਂ ਹੋ ਜਾਂਦੀ,
ਕੋਈ ਨਹੀਂ, ਇਹ ਦਾਗੀ ਹੈ ਹੀ ਨਹੀਂ ਤੇ
ਠੀਕ ਹੈ ਨਾ? ਤੇ ਫਿਰ ਵਿਜੀਲੈਂਸ ਦੀਆਂ ਐਵੇਂ ਇਨਕੁਆਰੀਆਂ ਹੋ ਗਈਆਂ ਤੁਹਾਡੀਆਂ?
ਇਹ ਇਹ ਤੇ ਦਾਗੀ ਹੈ ਹੀ ਨਹੀਂ ਤੇ
ਨਹੀਂ ਨਹੀਂ, ਵਿਜੀਲੈਂਸ ਦੀਆਂ ਇਨਕੁਆਰੀਆਂ ਐਵੇਂ ਹੋ ਗਈਆਂ ਤੁਹਾਡੀਆਂ?
ਇਹ ਦਾਗੀ ਹੈ ਹੀ ਨਹੀਂ ਤੇ ਦਾਗੀ ਸਾਨੂੰ ਪਤਾ ਕੌਣ ਦਾਗੀ ਹੈ ਕੌਣ ਨਹੀਂ, ਸਾਨੂੰ ਜਾਣਦਾ ਮੈਂ
ਹਾਂ, ਸਾਨੂੰ ਸਭ ਪਤਾ ਵਾ, ਸਾਨੂੰ ਸਭ ਪਤਾ ਵਾ ਵੀ ਕੌਣ ਕਿਹੜੇ ਤਰੀਕੇ ਨਾਲ ਕਰਦਾ ਹੈ,
ਭਾਈ, ਸਾਨੂੰ ਵੀ ਪਤਾ ਸਾਰਾ ਕੁਛ, ਅਸੀਂ ਸਭ ਜਾਣਦੇ ਹਾਂ।
ਠੀਕ ਹੈ? ਤੁਹਾਡਾ ਸਾਰਾ ਰਿਕਾਰਡ ਤੁਹਾਡੇ ਸਾਰੇ ਮਹਿਕਮੇ ਨੂੰ ਪਤਾ ਆ।
ਮੈਂ ਕਿਹਾ ਪਤਾ, ਮੈਂ ਕਿਹਾ ਤੇ ਫਿਰ ਮਹਿਕਮਾ ਕਾਰਵਾਈ ਕਿਉਂ ਨਹੀਂ ਕਰਦਾ?
ਗੱਲ ਤਾਂ ਹੋ ਜੂ ਹੁਣ। ਅੱਗੇ ਅੱਗੇ ਮਹਿਕਮਾ ਕੁਛ ਹੋਰ ਸੀ, ਅੱਗੇ ਕਾਂਗਰਸ ਅਕਾਲੀ ਰਲੇ ਸੀ, ਹੁਣ ਕਾਂਗਰਸ ਅਕਾਲੀ ਨਹੀਂ ਰਲੇ,
ਹੈਂ? ਹੁਣ ਤੁਸੀਂ ਔਰ ਉਹ ਰਾਣੇ ਦੇ ਬੰਦੇ ਆ ਤੇ ਉਹ ਹੁਣ ਤੁਹਾਨੂੰ ਪਰੇਸ਼ਾਨੀ ਹੁੰਦੀ ਹੀ। ਉਧਰ ਰਾਣੇ ਨਾਲ ਉਹਨੇ ਮੇਰੀ ਚਾਰ ਵਾਰੀ ਗੱਲ ਕਰਾਈ ਆ,
ਠੀਕ ਹੈ ਨਾ? ਸਾਡੇ ਸਾਡੀ ਸਾਡੀ ਮਾਸੀ ਦੇ ਪੁੱਤ ਲੱਗਦੇ, ਸਾਨੂੰ ਕੀ ਪਤਾ ਮਤਲਬ ਰਾਣੇ ਨਾਲ?
ਚਾਰ ਵਾਰੀ ਉਹਨੇ ਰਾਣੇ ਨਾਲ ਗੱਲ ਕਰਾਈ ਆ ਉਹ ਬੰਦੇ ਨਾਲ।
ਸਾਨੂੰ ਕੋਈ ਮਤਲਬ ਨਹੀਂ ਰਾਣੇ ਨਾਲ। ਰਾਣੇ ਨਾਲ ਮਤਲਬ ਸੀਗਾ ਤੁਹਾਨੂੰ, ਰਾਣੇ ਨਾਲ ਮਤਲਬ ਸੀਗਾ ਤੁਹਾਨੂੰ।
ਉਹ ਹੁਣ ਪਰਚਾ ਹੋ ਗਿਆ ਤੇ ਤੁਹਾਨੂੰ ਹੁਣ ਪਰੇਸ਼ਾਨੀ ਹੁੰਦਾ ਵੀ ਉੱਤੇ ਇਹ ਸਾਡੇ ਹੱਥੀਂ ਪਊਗਾ ਤੇ ਅਸੀਂ ਪਰਚਾ ਨਾ ਕਰਾਵਾਂਗੇ।
ਮੈਂ ਕਿਹਾ ਜੀ ਰਾਣੇ ਦਾ ਮਤਲਬ ਫੋਨ ਤੁਸੀਂ ਚੋਰੀ ਕਰਦੇ ਹੋ ਉਹਨਾਂ ਦੇ, ਤੁਹਾਡੇ ਕੋਲ ਅੱਜ ਵੀ ਫੋਨ ਮੌਜੂਦ ਆ ਉਹਦਾ।
ਆਹ ਅਸੀਂ ਚੋਰ ਆ ਕਿ ਚੋਰੀ ਕਰਦੇ ਆ ਉਹ। ਆ ਪੁੱਛ ਲਓ ਕੱਲ ਸਾਡੇ ਪੰਜਾਬ 'ਚ ਬੰਦ, ਸਾਰੇ ਬੰਦ ਕਰਾਉਣਾ ਪੰਜਾਬ 'ਚ ਕੰਮ।
ਤੁਹਾਡਾ ਤੁਹਾਨੂੰ ਕਿਹਨੇ ਰਾਈਟ ਦਿੱਤਾ ਸੀ ਕਿਸੇ ਨੂੰ ਥੱਪੜ ਮਾਰਨ ਦਾ? ਤੁਹਾਨੂੰ ਕਿਹਨੇ ਰਾਈਟ ਦਿੱਤਾ ਥੱਪੜ ਮਾਰਨ ਦਾ? ਠੀਕ ਹੈ ਨਾ? ਤੁਹਾਨੂੰ ਕਿਸੇ ਨੇ ਰਾਈਟ ਨਹੀਂ ਦਿੱਤਾ ਕਿਸੇ ਨੂੰ ਥੱਪੜ ਮਾਰਨ ਦਾ, ਕਿਹਦਾ ਫੋਨ ਖੋਹਣ ਦਾ ਹੱਥ ਨਹੀਂ ਹੱਕ ਨਹੀਂ ਦਿੱਤਾ ਕਿਸੇ ਨੇ,
ਆ ਬਠਿੰਡੇ ਪੁੱਛ ਲਓ ਸਾਰੇ। ਕੋਈ ਨਹੀਂ, ਏਦਾਂ ਜਦੋਂ ਹੋਵੇ ਫਿਰ ਸਾਰੇ ਐਂ ਚੱਲਦਾ ਵਾ। ਕੋਈ ਗੱਲ
ਠੀਕ ਹੈ ਨਾ? ਐਂ ਨਹੀਂ ਚੱਲਦਾ।
ਕੋਈ ਗੱਲ ਨਹੀਂ ਭਾਜੀ, ਜੋ ਹੁੰਦਾ ਕਾਰਵਾਈ ਤੁਸੀਂ ਕਰ ਲਓ।
ਇਹ ਜਿਹੜਾ ਸਮਾਂ ਨਾ ਇਹ ਨਿਕਲ ਗਿਆ, ਅਕਾਲੀਆਂ ਦਾ, ਕਾਂਗਰਸੀਆਂ ਦਾ, ਸਭ ਨਿਕਲ ਗਿਆ ਹੁਣ,
ਏਦਾਂ ਹੀ ਨਿਕਲ ਸਮੇਂ ਇਹ ਵੀ ਨਿਕਲ ਜਾਣਾ, ਇਹ ਸਮਾਂ ਕਿਹੜਾ ਹੋਰ ਆ।
ਸਮਝ ਗਏ ਨਾ? ਆ ਬਿਲਕੁਲ ਹੋ ਰਿਹਾ,
ਹੈਂ, ਇਹ ਹੁਣ ਰੱਬ ਥੋੜਾ ਬਦਲ ਗਿਆ, ਕਾਨੂੰਨ ਥੋੜਾ ਬਦਲ ਗਿਆ।
ਹਾਂਜੀ ਬਿਲਕੁਲ ਹੋ ਰਿਹਾ। ਹਾਂ, ਕਾਨੂੰਨ ਵੀ ਉਹੀ ਹੈ, ਪਰ ਪਹਿਲੇ ਕਾਨੂੰਨ ਤੁਹਾਡੇ ਨਾ ਕੁਝ ਹੋਰ ਸੀ,
ਹਾਂ, ਕੋਈ ਨਹੀਂ ਗੱਲ ਐਵੇਂ ਭਾਜੀ, ਤੁਸੀਂ ਐਵੇਂ ਨਾ ਮੇਰੇ ਨਾਲ ਬਹਿਸਬਾਜ਼ੀ ਕਰੋ, ਆਪਣਾ ਦਿਮਾਗ ਠੰਡਾ ਕਰੋ, ਪਾਣੀ ਪੀਓ ਠੰਡਾ, ਕੋਈ ਗੱਲ ਨਹੀਂ।
ਠੀਕ ਹੈ ਨਾ? ਹਾਂ, ਨਹੀਂ ਮੈਂ ਠੰਡਾ ਹੀ ਆ, ਮੈਂ ਠੰਡਾ ਹੀ ਆ, ਪਰ ਤੁਹਾਨੂੰ ਕੁਝ ਤੁਹਾਨੂੰ ਲੱਗਦਾ ਵਾ ਕੁਝ ਹੋਰ ਆ ਕਿ ਮੈਂ ਪਤਾ ਨਹੀਂ ਤਹਿਸੀਲਦਾਰ ਬਣ ਗਿਆ, ਪਤਾ ਨਹੀਂ ਸ਼ਾਇਦ ਰੱਬ ਬਣ ਗਿਆ,
ਆਹ ਸਮਝੋ ਕੇ ਰਹੋ, ਕੂਲ ਕੂਲ ਹੋ ਕੇ ਰਹੀਦਾ ਵਾ। ਕੁਛ ਨਹੀਂ, ਮੈਂ ਰੱਬ ਤੇ ਕੋਈ ਵੀ ਨਹੀਂ ਬਣ ਸਕਦਾ। ਤੇ ਰੱਬ ਤੇ ਤੁਸੀਂ ਰੱਬ ਬਣ ਗਏ ਆ, ਸਰਕਾਰ ਬਦਲ ਗਈ ਤੇ ਤੁਸੀਂ ਰੱਬ ਬਣ ਗਏ ਆ।
ਠੀਕ ਹੈ ਨਾ? ਪਰ ਤੁਹਾਨੂੰ ਲੱਗਦਾ ਵੀ ਤੁਸੀਂ ਰੱਬ ਹੋ, ਠੀਕ ਹੈ ਨਾ? ਸਰਕਾਰ ਬਦਲ ਗਈ, ਰੱਬ ਬਣ ਗਏ।
ਸਰਕਾਰ ਪਹਿਲਾਂ ਤੁਸੀਂ ਉਧਰ, ਮੈਨੂੰ ਜਾਣਦਾ ਮੈਂ ਤੁਹਾਨੂੰ ਵੀ ਸਾਰਾ ਕੁਛ।
ਮੈਂ ਕਿਹਾ ਲੋਕਾਂ ਦੇ ਕੋਲ ਪਾਵਰ ਆ ਗਈ, ਆਮ ਲੋਕਾਂ ਦੇ ਕੋਲ ਪਾਵਰ ਹੈ, ਲੋਕਾਂ ਦੀ ਸਰਕਾਰ ਬਣੀ ਹੈ,
ਕੋਈ ਨਹੀਂ, ਲੋਕਾਂ ਦਾ ਕੋਈ ਗੱਲ ਨਹੀਂ, ਕੋਈ ਗੱਲ ਸਮਝਿਆ ਮੈਂ, ਸਾਰਾ ਕੁਝ ਸਮਝਿਆ ਮੈਂ, ਸਭ ਸਮਝਿਆ ਗੱਲ, ਫਿਕਰ ਨਾ ਕਰੋ ਤੁਸੀਂ।
ਸਮਝ ਗਏ ਨਾ? ਹਾਂਜੀ ਹਾਂਜੀ ਹਾਂਜੀ, ਠੀਕ ਆ। ਤੁਹਾਨੂੰ ਸਿਰਫ ਇੱਕੋ ਚੀਜ਼ ਹੈ ਕਿ ਮੈਂ ਪਤਾ ਨਹੀਂ ਨਾਇਬ ਤਹਿਸੀਲਦਾਰ ਲੱਗਿਆ, ਪਤਾ ਨਹੀਂ ਕਿਹੜੀ ਚੀਜ਼ ਬਣ ਗਿਆ ਮੈਂ।
ਹਾਂਜੀ ਹਾਂਜੀ, ਮੈਂ ਕਿਹਾ ਕੋਈ ਗੱਲ ਨਹੀਂ, ਨਾਇਬ ਤਹਿਸੀਲਦਾਰ ਲੱਗ ਕੇ, ਤਹਿਸੀਲਦਾਰ ਲੱਗ ਕੇ, ਡੀਸੀ ਲੱਗ ਕੇ ਕੋਈ ਰੱਬ ਥੋੜਾ ਲੱਗ ਜਾਂਦਾ।
ਤੁਸੀਂ ਲੱਗ ਤੁਸੀਂ ਤੁਸੀਂ ਬਣੇ ਹੋ, ਤੁਸੀਂ ਕਹਿਣ ਤੇ ਦਿਓ ਜਾਂ ਕਹਿੰਦੇ ਤੁਸੀਂ ਤੁਸੀਂ ਤੇ ਕਹਿਣ ਦਿਓ ਵੀ ਜਾ ਮੈਂ ਤੇ ਮੇਰੀਆਂ ਬਥੇਰੀਆਂ ਕੋਈ ਜਾਂ ਮੈਂ ਨਹੀਂ ਪਰਵਾਹ ਕਰਦਾ ਇਹਨਾਂ ਚੀਜ਼ਾਂ ਦੀ।
ਰੱਬ ਤੇ ਉਹੀ ਆ, ਮੈਂ ਤਾਂ ਕਾਨੂੰਨ ਦੀ ਪਾਲਣਾ ਕਰਨੀ ਆ। ਆਪ ਜੋ ਹੁੰਦਾ ਫਿਰ ਕਰ ਲਓ ਤੁਸੀਂ, ਜਾਓ।
ਪਰਵਾਹ ਉਹੀ ਕਹਿੰਦਾ, ਉਹੀ ਕਹਿੰਦਾ ਜਿਹੜਾ ਕਹਿੰਦਾ ਮੈਂ ਰੱਬ ਬਣ ਗਿਆ।
ਤੁਸੀਂ ਰੱਬ ਬਣੇ ਹੋ ਜਿਹੜੇ ਲੋਕਾਂ ਦੀ ਗਲਤ ਸਿਫਾਰਸ਼ਾਂ ਕਰਦੇ ਆ। ਉਹ ਕੱਲ ਸਾਰਾ ਬਠਿੰਡੇ ਕੰਮ ਬੰਦ ਰਿਹਾ, ਕੱਲ ਬਠਿੰਡੇ ਕੰਮ ਸਾਰਾ ਬੰਦ ਰਿਹਾ ਵਾ।
ਕਿਹਦੀਆਂ ਗਲਤ ਸਿਫਾਰਸ਼ਾਂ ਕਰਦੇ ਅਸੀਂ ਕਿਹਦੇ?
ਉਹ ਮੈਂ ਆਪਣਾ ਇਹ ਤੁਹਾਡਾ ਮਸਲਾ ਸਾਰਾ ਨਾ ਮੈਂ ਉੱਥੇ ਪ੍ਰਧਾਨ ਦੇ ਲੈ ਜਾਣਾ, ਯੂਨੀਅਨ ਦੇ ਮੁੱਖ ਮੰਤਰੀ ਦੇ।
ਹਾਂ, ਫੇਰ ਕੀ ਹੋ ਜੂ ਮਹਾਰਾਜ ਜੀ? ਮੈਂ ਵੀ ਮੈਂ ਵੀ ਮਸਲਾ ਕਰ ਦੂੰ, ਮੈਂ ਵੀ ਕਰ ਦੂੰ।
ਹੈਂ,
ਇਹ ਧਮਕੀਆਂ ਨਹੀਂ ਦੇਣੀਆਂ, ਇਹ ਧਮਕੀਆਂ ਨਹੀਂ ਦੇਣੀਆਂ,
ਉਹ ਵੀ ਨਹੀਂ ਕਰਨਾ ਤੁਹਾਂ ਤੁਹਾਂ ਸਾਡਾ ਦੇ ਦੇ ਸਾਰਾ। ਕੱਲ ਦਾ ਪੁੱਛ ਲਓ ਬਠਿੰਡੇ ਐਮਐਲਏ ਨੂੰ, ਪੁੱਛ ਲਓ, ਕੱਲ ਦਾ ਸਾਰਾ ਕੰਮ ਬੰਦ ਪਿਆ ਉੱਥੇ।
ਮੈਂ ਕਹਿੰਦਾ ਇਹ ਧਮਕੀਆਂ ਨਹੀਂ ਦੇਣੀਆਂ,
ਧਮਕੀਆਂ ਨਹੀਂ ਦੇਣੀਆਂ, ਮੈਂ ਫਿਰ ਪ੍ਰਧਾਨ ਆਪਣੇ ਨੂੰ ਦੱਸਦਾ ਤੁਹਾਡਾ ਸਾਰਾ।
ਇਹ ਧਮਕੀਆਂ ਨਹੀਂ ਦੇਣੀਆਂ, ਇਹ ਤੁਹਾਨੂੰ ਮੈਂ ਦੱਸ ਦਿੰਦਾ,
ਮੈਂ ਆਪਣੇ ਪ੍ਰਧਾਨ ਤੋਂ ਗੱਲ ਦੱਸਦਾ ਸਾਰੀ, ਫਿਰ ਇਹ ਵੀ ਮੈਨੂੰ ਪਰੇਸ਼ਾਨ ਕਰਦੇ ਆ।
ਠੀਕ ਹੈ ਨਾ? ਤੁਸੀਂ ਦੱਸ ਦਿਓ, ਤੁਸੀਂ ਤੁਸੀਂ ਕੀ ਕਰ ਲਓਗੇ ਮੇਰਾ?
ਤੁਸੀਂ ਮੇਰਾ ਕੀ ਕਰ ਲੋਗੇ?
ਹਾਂ, I am a general public,
ਮੈਂ ਵੀ ਜਨਰਲ ਪਬਲਿਕ ਹੀ ਆ, ਮੈਨੂੰ ਨੌਕਰੀ ਛੱਡ ਕੇ ਦੋ ਮਿੰਟ 'ਚ ਜਨਰਲ ਪਬਲਿਕ ਬਣ ਜਾਣਾ।
ਸਮਝ ਲੱਗੀ? ਹਾਂਜੀ, I am a general public. ਤੁਸੀਂ ਲਵਾ ਦਿਓ ਜਿਹੜੀ ਮੈਨੂੰ ਨੌਕਰੀ ਤੋਂ ਲਵਾਉਣਾ।
ਮੇਰਾ ਤਾਂ ਕੰਮ ਹੀ ਇੱਕ ਮਿੰਟ ਦਾ ਵਾ ਮੇਰਾ ਤੇ। ਮੈਂ ਮੈਨੂੰ ਕਿਹੜਾ ਤੁਸੀਂ ਨੌਕਰੀ ਤੋਂ ਲਵਾ ਦੇਣਾ।
ਤੁਸੀਂ ਤੁਸੀਂ ਜਿਹੜੇ ਪ੍ਰਧਾਨ ਦੀਆਂ ਧਮਕੀਆਂ ਦਿੰਦੇ, ਮੈਂ ਨਹੀਂ ਡਰਦਾ ਤੁਹਾਡੇ ਪ੍ਰਧਾਨ ਦੀਆਂ ਧਮਕੀਆਂ ਤੋਂ।
ਮੈਂ ਆਪਣੇ ਪ੍ਰਧਾਨ ਕੋ ਭਾਜੀ ਉਹਨਾਂ ਨੂੰ ਗੱਲ ਦੱਸ ਦੇਣਾ ਸਾਰੀ, ਵੀ ਆਪੇ ਫਿਰ ਵੇਖ ਲਾਂਗੇ ਕੀ ਕਰਨਾ।
ਤੇ ਦੱਸ ਦਿਓ ਕੀ ਫਰਕ ਪੈਂਦਾ ਮੈਨੂੰ? ਨਹੀਂ, ਮੇਰੀ ਕਿਹੜੀ ਲੱਤ ਵੱਢ ਲੈਣਗੇ ਉਹ?
ਹਾਂ, ਕੋਈ ਗੱਲ ਨਹੀਂ ਫਿਰ।
ਤੁਹਾਡਾ ਪ੍ਰਧਾਨ ਰੱਬ ਲੱਗ ਗਿਆ ਮੈਨੂੰ ਦੱਸੋ।
ਹਾਂ, ਐਵੇਂ ਹੀ ਕਰੀ ਜਾਂਦੇ ਗੱਲਾਂ ਕੋਈ ਨਹੀਂ।
ਨਹੀਂ, ਪ੍ਰਧਾਨ ਤੁਹਾਡਾ ਰੱਬ ਲੱਗ ਗਿਆ?
ਤੁਸੀਂ ਮੈਨੂੰ ਪਰੇਸ਼ਾਨੀ ਕਰੋਗੇ ਤੇ ਮੈਂ ਆਪਣੇ ਫਿਰ ਦੱਸੂਗਾ ਹੀ ਆਪਣੀ ਗੱਲ।
ਪਹਿਲਾਂ ਮੈਨੂੰ ਇਹ ਦੱਸੋ, ਤੁਹਾਡਾ ਪ੍ਰਧਾਨ ਰੱਬ ਲੱਗ ਗਿਆ? ਧਮਕੀਆਂ ਦਿੰਦੇ ਤੁਸੀਂ ਮੈਨੂੰ, ਕਿਸੇ ਹੋਰ ਨੂੰ ਧਮਕੀਆਂ ਦਿਓ ਜਾ ਕੇ।
ਤੁਸੀਂ ਰੱਬ ਲੱਗ ਗਏ ਆ, ਤੁਹਾਡਾ ਪ੍ਰਧਾਨ ਹੀ ਰੱਬ ਲੱਭ ਗਿਆ ਤੇ ਤੁਸੀਂ ਕਿਹੜਾ ਰੱਬ ਲੱਗ ਗਏ ਆ?
ਉਹ ਮਹਾਰਾਜ, ਕਿਸੇ ਹੋਰ ਨੂੰ ਧਮਕੀਆਂ ਦਿਓ ਜਾ ਕੇ।
ਤੁਸੀਂ ਵੀ ਕਿਸੇ ਨੂੰ ਹੋਰ ਦੋ ਜਾ ਕੇ।
ਹਾਂ, ਇਹ ਤੁਹਾਨੂੰ ਮੈਂ ਦੱਸ ਦਿੰਦਾ, ਕਿਸੇ ਹੋਰ ਨੂੰ ਧਮਕੀ ਦੇਣੀ ਹੈ ਇਹ ਜਿਹੜੀ ਹੈ ਪ੍ਰਧਾਨ ਵਾਲੀ।
ਇਹ ਮੇਰਾ ਨਾਂ ਪਵਨ ਕੁਮਾਰ ਆ। ਮੈਂ ਕਿਹਾ ਮੈਂ ਸਾਰਾ ਮਾਮਲਾ ਪ੍ਰਧਾਨ ਤੋਂ ਕੋਲ ਲੈ ਜਾਣਾ, ਆਪੇ ਉਹ ਵੇਖਣਗੇ ਕੀ ਕਰਨਾ।
ਮੈਂ ਕਹਿੰਦਾ ਪ੍ਰਧਾਨ ਛੱਡ ਕੇ ਪ੍ਰਧਾਨ ਦੇ ਭਾਪੇ ਨੂੰ ਦੱਸ ਦਿਓ। ਹੋਰ ਦੱਸੋ।
ਕੋਈ ਨਹੀਂ, ਫਿਰ ਦੱਸ ਦਿੰਦੇ ਆ, ਦੱਸ ਦਿੰਦੇ ਆ, ਫਿਰ ਦੱਸ ਦਿੰਦੇ ਆ, ਦੱਸ ਦਿੰਦੇ ਆ, ਦੱਸ ਦਿੰਦੇ ਆ ਸਾਹਿਬ, ਦੱਸ ਦਿੰਦੇ।
ਹਾਂਜੀ, ਦੱਸ ਦਿਓ। ਹਾਂ, ਦੱਸ ਦਿਓ, ਦੱਸ ਦਿਓ, ਕੋਈ ਪਰਵਾਹ ਨਹੀਂ।
ਹੋਰ ਦੱਸੋ ਸੇਵਾ ਦੇ, ਹੋਰ ਦੱਸੋ ਸੇਵਾ।
ਬਸ
ਹੂੰ
ਬਸ ਇੱਕੋ ਚੀਜ਼ ਆ, ਇਸ ਤੋਂ ਬਾਅਦ ਧਮਕੀ ਨਹੀਂ ਦੇਣੀ ਕਿਸੇ ਨੂੰ ਵੀ। ਮੈਂ ਇੱਕੋ ਦੱਸ ਦਿੰਦਾ ਤੁਹਾਨੂੰ, ਜਨਰਲ ਪਬਲਿਕ ਦੀ ਨਾ, ਜਨਰਲ ਪਬਲਿਕ ਨੂੰ ਧਮਕੀ ਨਹੀਂ ਦੇਣੀ ਕਿਸੇ ਨੇ ਵੀ,
ਧਮਕੀ ਧਮਕੀ ਨਹੀਂ, ਮੈਂ ਆਪਣੇ ਪ੍ਰਧਾਨ ਤੋਂ ਜੇ ਕਿਸੇ ਨੂੰ ਪਰੇਸ਼ਾਨੀ ਹੁੰਦੀ ਹੈ ਤੇ ਉਹ ਬੰਦਾ ਆਪਣੇ ਮਾਂ ਪਿਓ ਨੂੰ ਕੰਮ ਦੱਸਦਾ। ਉਹ ਮੇਰੇ ਆਪਣੇ ਮੇਰਾ ਤੇ ਵੇਖੋ, ਮੇਰਾ ਤੇ ਪ੍ਰਧਾਨ ਹੀ ਮੇਰਾ ਮਾਂ ਪਿਓ, ਮੈਂ ਤਾਂ ਉਹਨਾਂ ਨੂੰ ਦੱਸੂਗਾ ਗੱਲ ਵੀ ਏਦਾਂ ਮੈਨੂੰ ਕਹਿੰਦਾ ਜੀ ਬੰਦਾ ਇਹ ਫੋਨ ਕਰਕੇ।
ਠੀਕ ਹੈ ਜੀ। ਮਹਾਰਾਜ ਜੀ, ਇੱਕ ਗੱਲ ਦੱਸ ਦਿੰਦਾ ਤਹਿਸੀਲਦਾਰ ਸਾਹਿਬ, ਬੜੀ ਰਿਸਪੈਕਟਡ ਵੇ ਨਾਲ, ਬੜੀ ਰਿਸਪੈਕਟਡ ਵੇ ਨਾਲ ਧਮਕੀ ਨਹੀਂ ਦੇਣੀ ਕਿਸੇ ਨੂੰ ਵੀ।
ਤੁਹਾਡਾ ਨਾਂ ਕੀ ਆ? ਨਾਂ ਕੀ ਤੁਹਾਡਾ ਭਾਜੀ? ਨਾਂ ਦੱਸੋ ਆਪਣਾ ਕੀ ਆ ਤੁਹਾਡਾ ਨਾਂ ਕੀ ਆ?
ਤੁਸੀਂ ਜੈਸੇ ਕਿ ਨਾਇਬ ਤਹਿਸੀਲਦਾਰ ਹੋ, ਧਮਕੀ ਨਹੀਂ ਦੇਣੀ, ਤੁਹਾਡਾ ਕੰਮ ਆ, you are a public servant, public ਨੂੰ ਸਰਵ ਕਰਨਾ ਤੁਹਾਡਾ ਕੰਮ ਹੈ।
ਮੈਂ ਉਹ ਮੈਨੂੰ ਸਾਰਾ ਪਤਾ ਵਾ, ਸਭ ਸਾਰਾ ਪਤਾ ਮੈਨੂੰ, ਸਾਰਾ ਪਤਾ ਮੈਨੂੰ, ਸਾਰਾ ਪਤਾ ਮੈਨੂੰ।
ਤੁਸੀਂ ਡਿਊਟੀ ਬਾਉਂਡਡ ਹੋ, ਤੁਸੀਂ ਡਿਊਟੀ ਬਾਉਂਡਡ ਹੋ, ਠੀਕ ਹੈ ਨਾ, ਡਿਊਟੀ ਬਾਉਂਡਡ ਹੋ।
ਮੇਰੀ ਚਾਲੀ ਸਾਲ ਨੌਕਰੀ ਹੋ ਗਈ ਆ,
ਫਿਰ ਕੀ ਹੋਇਆ?
ਮੈਨੂੰ ਪਤਾ ਸਾਰਾ ਕੁਛ। ਤੁਹਾਡਾ ਨਾਂ ਕੀ ਆ?
ਠੀਕ ਹੈ, ਨਾਮ ਵੀ ਦੱਸ ਦਿੰਦਾ ਤੁਹਾਨੂੰ ਮੈਂ, ਮੈਂ ਤੁਹਾਡੇ ਕੋਲ ਹੀ ਆ ਜਾਂਦਾ, ਉੱਥੇ ਫਗਵਾੜੇ ਹੀ ਆ ਜਾਂਦਾ ਮੈਂ।
ਤੁਹਾਡਾ ਨਾਂ ਕੀ ਆ? ਤੁਹਾਡਾ ਨਾਂ ਕੀ ਆ? ਮੈਂ ਆ ਜਾਣਾ ਇੱਥੇ, ਮੈਂ ਤੇ ਕਪੂਰਥਲੇ ਹੀ ਆ।
ਤੁਸੀਂ ਮੇਰੀ ਫੋਟੋ ਖਿੱਚ ਲਿਓ, ਤੁਸੀਂ ਮੇਰੀ ਫੋਟੋ ਖਿੱਚ ਕੇ ਰੱਖ ਲਿਓ, ਉਹ ਵੀ ਭੇਜ ਦਿਓ ਪ੍ਰਧਾਨ ਨੂੰ।
ਮੈਂ ਕਿਹਾ ਲੋ ਓਏ ਭਾਜੀ, ਇਹੋ ਜਿਹੀ ਲੋੜ ਨਹੀਂ ਮੈਨੂੰ ਫੋਟੋ ਫੋਟੋ ਖਿੱਚਣ ਦੀ, ਮੈਂ ਸਾਰਾ ਕੁਝ ਮੈਨੂੰ ਪਤਾ ਵਾ।
ਨਹੀਂ ਨਹੀਂ, ਮੈਂ ਤੁਹਾਡੇ ਕੋਲ ਆ ਜਾਂਦਾ ਹੁਣ ਹੁਣ ਤੋਂ ਘੰਟੇ ਬਾਅਦ ਚ ਆਏ ਨਾ, ਤੁਸੀਂ ਮੇਰੀ ਫੋਟੋ ਖਿੱਚੋ, ਵੀਡੀਓ ਬਣਾਓ, ਤੁਸੀਂ ਪ੍ਰਧਾਨ ਨੂੰ ਭੇਜ ਦਿਓ। ਹੋਰ ਦੱਸੋ,
ਆਪਣਾ ਨਾਂ ਦੱਸੋ, ਤੁਹਾਡਾ ਨਾਂ ਕੀ ਹੈ? ਨਾਂ ਦੱਸ ਦਿਓ ਮੈਨੂੰ, ਮੈਂ ਫਿਰ ਗੱਲ ਕਰਦਾ।
ਠੀਕ ਹੈ ਨਾ? ਮੈਂ ਦੱਸ ਚੁੱਕਿਆ ਪਹਿਲਾਂ ਹੀ, ਮੈਂ ਦੱਸ ਚੁੱਕਿਆ ਪਹਿਲਾਂ ਹੀ,
ਨਾਂ ਦੱਸੋ ਆਪਣਾ। ਹਾਂਜੀ, ਨਹੀਂ ਦੱਸਿਆ ਨਹੀਂ ਕੁਛ ਚਾਹੀਦਾ, ਮੈਂ ਉਹਦਾ ਅਸਿਸਟੈਂਟ ਬੋਲਦਾ ਬੀਬੀ ਦਾ।
ਠੀਕ ਹੈ ਨਾ ਜੀ, ਮੈਂ ਪਹਿਲਾਂ ਹੀ ਦੱਸ ਚੁੱਕਿਆ ਤੁਹਾਨੂੰ।
ਤੁਹਾਡਾ ਨਾਂ ਕੀ? ਨਾਂ ਦੱਸੋ ਆਪਣਾ, ਆਪਣਾ ਨਾਂ ਦੱਸੋ ਕੀ ਆ?
ਮੈਂ ਆ ਗਿਆ ਤੁਹਾਡੇ ਕੋਲ, ਇੱਕ ਘੰਟੇ ਤੁਹਾਡੇ ਕੋਲ ਆ ਗਿਆ। ਤੁਸੀਂ ਵੀਡੀਓ ਬਣਾਓ ਮੇਰੀ ਤਸੱਲੀ ਨਾਲ, ਉੱਥੇ ਨਾਂ ਪੁੱਛੋ, ਮੀਡੀਆ ਸੱਦ ਲਓ, ਮੇਰੀ ਨਾਂ ਪੁੱਛੋ। ਤੁਸੀਂ ਜਿਹੜੀ ਦੇਣੀ ਨਾ ਪ੍ਰਧਾਨ ਤੱਕ ਭੇਜਣੀ ਆ, ਉੱਥੋਂ ਮੀਡੀਆ ਦੀਆਂ ਵੀ ਭੇਜੋ ਵੀ ਆਹ ਲਓ ਜੀ, ਆਹ ਬੰਦਾ ਆਇਆ ਸੀ ਮੇਰੇ ਕੋਲ। ਹੋਰ ਦੱਸੋ, ਮੈਨੂੰ ਕੋਈ ਨਹੀਂ, ਮੈਨੂੰ ਕੀ ਇੱਥੋਂ ਮੈਨੂੰ ਦਸ ਦਸ ਕਿਲੋਮੀਟਰ ਹੈਗਾ, ਮੈਂ ਦਸ ਕਿਲੋਮੀਟਰ ਹੀ ਆ, ਮੈਨੂੰ ਫਗਵਾੜਾ, ਮੈਂ ਆ ਗਿਆ ਤੁਹਾਡੇ ਕੋਲ ਜੀ।
ਹੂੰ ਨਹੀਂ ਲੋੜ ਨਹੀਂ ਮੈਨੂੰ, ਮੈਂ ਲੋੜ ਨਹੀਂ, ਆ ਜਾਓ ਆ ਜਾਓ ਆ ਜਾਓ, ਜਦੋਂ ਮਰਜ਼ੀ ਆ ਜਾਓ, ਮੋਸਟ welcome, ਚੌਵੀ ਘੰਟੇ।
ਠੀਕ ਹੈ ਜੀ, ਤੁਸੀਂ ਉੱਥੇ ਮੀਡੀਆ ਸੱਦ ਲਿਓ, ਮੀਡੀਆ ਸੱਦਿਓ, ਉੱਥੇ ਮੈਂ ਆਪਣਾ ਨਾਮ ਵੀ ਦੱਸੂ, ਮੇਰੀ ਫੋਟੋ ਖਿੱਚਿਓ, ਸਾਰਾ ਕੁਛ, ਠੀਕ ਹੈ ਜੀ।
ਮੈਨੂੰ ਦੱਸੋ ਕਿੱਥੇ ਹੋਣਾ, ਮੈਂ ਆ ਜਾਣਾ।
ਫਿਰ ਭੇਜਿਓ ਪ੍ਰਧਾਨ ਨੂੰ।
ਨਹੀਂ ਨਹੀਂ, ਹੁਣ ਨਾਂ ਦੱਸੋ ਤੁਹਾਨੂੰ, ਆਪਣਾ ਨਾਂ ਦੱਸੋ ਕੀ ਹੈ ਤੁਹਾਡਾ ਨਾਂ? ਦੱਸਣ 'ਚ ਕੀ ਗੱਲ ਹੈ ਤੁਹਾਨੂੰ?
ਮੈਂ ਦੱਸ ਚੁੱਕਿਆ ਜੀ, ਮੈਂ ਜਦੋਂ ਗੱਲ ਕਰਦਾ ਨਾ, ਮੈਂ ਸਭ ਤੋਂ ਪਹਿਲਾਂ ਨਾਂ ਹੀ ਦੱਸਦਾ ਕਿਸੇ ਨੂੰ, ਠੀਕ ਹੈ ਜੀ।
ਕੋਈ ਨਾਂ ਨਹੀਂ ਦੱਸਿਆ ਤੁਸੀਂ ਕਿਸੇ ਦਾ ਮੈਨੂੰ। ਤੁਸੀਂ ਸਿੱਧੇ ਹੀ ਧਮਕੀ ਲਾਉਂਦੇ ਐਵੇਂ ਮੈਨੂੰ ਕਰਕੇ ਉਹ ਕਿ ਪਰਚਾ ਕੈਂਸਲ ਕਰਾਓ।
ਕਿਹਨੂੰ ਧਮਕੀ ਲਾਈ ਹੈ ਜੀ?
ਇੱਦਾਂ ਮੈਂ ਪਰਚੇ ਕੈਂਸਲ ਨਹੀਂ ਕਰਾਉਂਦਾ,
ਕਿਹਨੂੰ ਕਿ ਧਮਕੀ ਲਾਈ ਆ? ਠੀਕ ਹੈ ਜੀ, ਮੈਂ ਗੱਲ ਕੀਤੀ ਹੈ ਤੁਹਾਡੇ ਨਾਲ ਐਮ ਐਲ, ਮੈਂ ਗੱਲ ਕੀਤੀ ਆ ਐਮ ਐਲ ਆਜ਼ਾਦ ਦੇ ਕੇਸ ਦੀ, ਤੇ ਜਿਹੜੀ ਕੱਲ ਸਾਡੇ ਕੋਲ ਕੰਪਲੇਂਟ ਆਈ ਆ,
ਇੱਦਾਂ ਮੈਂ ਪਰਚੇ ਕੈਂਸਲ ਨਹੀਂ ਕਰਾਉਂਦਾ ਕਿਸੇ ਦੇ। ਕੋਈ ਕੋਈ ਸਾਡੇ ਕੋਲ ਐਮ ਐਲ ਏ ਆਜ਼ਾਦ ਦੇ ਕੇਸ ਦੀ ਗੱਲ ਨਹੀਂ ਹੈਗੀ, ਨਾ ਹੀ ਕੋਈ ਕੋਈ ਸਾਡੇ ਕੋਲ ਪਤਾ ਨਹੀਂ ਕਿ ਐਮ ਐਲ ਏ ਆਜ਼ਾਦ ਕੌਣ ਆ।
ਠੀਕ ਹੈ ਜੀ। ਭੇਜ ਦਿਆਂ ਤੁਹਾਨੂੰ ਕੰਪਲੇਂਟ ਦੀ ਕਾਪੀ ਭੇਜਾਂ?
ਮੈਂ ਕਿਹਾ ਦੇਈ ਦੇਈ ਜਾਵੇ, ਉਹ ਸਭ ਮਾਮਲੇ ਉਹਨੇ ਮੇਰੇ ਖਿਲਾਫ ਕੇਸ ਕੀਤੇ, ਕੋਰਟ ਚੱਲਦੇ ਭਾਜੀ ਉਹ, ਤੁਸੀਂ ਉਹਦਾ ਨਾ ਚਿੰਤਾ ਕਰੋ, ਆਪਣੀ ਗੱਲ ਕਰੋ।
ਮੈਂ ਕਿਹਾ ਕੰਪਲੇਂਟ ਦੀ ਕਾਪੀ ਭੇਜਾਂ? ਮੈਂ ਕਿਹਾ ਕੰਪਲੇਂਟ ਦੀ ਕਾਪੀ ਭੇਜਾਂ ਤੁਹਾਨੂੰ ਮੈਂ?
ਮੈਂ ਕਿਹਾ ਲੋੜ ਹੀ ਨਹੀਂ, ਮੇਰੇ ਕੋਲ ਸਭ ਕਾਪੀਆਂ ਉਹਨੇ ਦਿੱਤੀਆਂ ਮੈਨੂੰ ਆਪ ਹੀ।
ਫੇਰ
ਹਾਂ, ਉਹ ਕੋਈ ਗੱਲ ਨਹੀਂ, ਜਾਤ ਜਾਣੇ ਤੇ ਉਹ ਜਾਣੇ ਜਿਹਨੇ ਵੇਚੀ ਹੈ, ਜਿਹਨੇ ਲਈ ਹੈ, ਸਾਡਾ ਉਹ 'ਚ ਕੀ ਆ।
ਜਿਹਨੇ ਵੇਚੀ ਆ, ਦਵਿੰਦਰ ਨੇ ਵੀ ਸਭ ਕੁਝ ਦੱਸਤਾ ਆ। ਹੋਰ ਦੱਸੋ,
ਮੈਂ ਕਿਹਾ ਸਾਨੂੰ ਕੀ ਹੈ ਕਿਸੇ ਨਾਲ ਹੈਂ, ਲੋਜ ਟਾਕਿੰਗ ਨਹੀਂ ਐਵੇਂ ਤੂੰ ਐਵੇਂ ਯਾਰ ਮੇਰੀ ਗੱਲ ਸੁਣ ਭਾਈ, ਆਪਣਾ ਨਾਂ ਦੱਸ ਕੀ ਆ?
ਫਾਲਤੂ ਫਿਰ ਤੁਹਾਨੂੰ ਫੇਰ ਦੱਸਤਾ, ਲੂਜ਼ ਟਾਕਿੰਗ ਨਹੀਂ, ਬੜੀ ਕਲੀਅਰ ਗੱਲ ਦੱਸ ਦੇਣਾ। ਇਹੀ ਜ਼ਬਾਨ ਜਿਹੜੀ ਆ ਨਾ ਬੰਦੇ ਨੂੰ, ਇਹੀ ਜ਼ਬਾਨ ਜਿਹੜੀ ਆ ਨਾ ਬੰਦੇ ਨੂੰ ਰਾਜੇ ਰਾਜਾ ਬਣਾ ਦਿੰਦੀ, ਇਹੀ ਜ਼ਬਾਨ ਜਿਹੜੀ ਬੰਦੇ ਨੂੰ ਰੰਕ ਬਣਾ ਦਿੰਦੀ ਆ,
ਉਹ ਮੈਨੂੰ ਪਤਾ, ਮੈਂ ਭਾਈ ਤੇਰੇ ਬਾਰੇ ਵੀ ਜਾਣਦਾ ਵਾਂ, ਸਾਰਾ ਕੁਝ ਜਾਣਦਾ ਮੈਂ ਤੈਨੂੰ ਵੀ।
ਠੀਕ ਹੈ।
ਤੂੰ ਐਵੇਂ ਨਾ ਮੇਰੇ ਨਾਲ ਸਿਰ ਫਸਾ।
ਹਾਂ।
ਤੂੰ ਕਿਸੇ ਦਾ ਹੋਰ ਗਿੱਝਾ ਹੋਏਗਾ ਕਿਸੇ ਦਾ ਇਹ
ਉਹ ਤੁਸੀਂ ਗਿੱਜੇ ਹੋ ਕਿਸੇ ਦੇ ਮਹਾਰਾਜ, ਤੁਸੀਂ ਗਿੱਜੇ ਹੋ।
ਹੈਂ, ਇਹ ਪਤਾ ਹੀ ਨਹੀਂ ਹੈਗਾ ਇਹ ਪਵਨ ਕੁਮਾਰ ਦੇ ਬਾਰੇ। ਮੈਂ ਇਹੋ ਜਿਹਾ ਝੂਲਾ ਨਹੀਂ ਮਾਰਦਾ ਕਿਸੇ ਦੀ ਚੀਜ਼ ਦਾ।
ਅੱਛਾ, ਉਹ ਪਵਨ ਪਵਨ ਕੁਮਾਰ ਮੈਨੂੰ ਮਰਵਾਊਗਾ,
ਹਾਂ, ਤੈਨੂੰ ਮਰਾਊਗਾ ਤੂੰ ਉਧਰ ਤੋਂ ਮਾਰ ਦਿੰਦਾ ਆਪ ਕਰਦੇ, ਤੁਸੀਂ ਮੈਨੂੰ ਮਰਾਉਣਾ ਤੇ ਧਮਕੀਆਂ ਦੇਣ ਡਏ ਆ ਵੀ ਉਹਦਾ ਪਰਚਾ ਕੈਂਸਲ ਕਰੋ ਜੀ, ਯਾਦ ਆ ਆਂਦਾ ਫਲਾਣਾ ਆਂਦਾ ਉਹ ਹੈਂ।
ਮੈਨੂੰ ਮਰਵਾਊਗਾ ਪਵਨ ਕੁਮਾਰ? ਨਹੀਂ ਨਹੀਂ, ਪਵਨ ਕੁਮਾਰ, ਇਹਦਾ ਮਤਲਬ ਮੈਂ ਪਵਨ ਕੁਮਾਰ ਨੂੰ ਜਾਣਦਾ ਨਹੀਂ ਗਾ। ਪਵਨ ਕੁਮਾਰ ਨੂੰ, ਪਵਨ ਕੁਮਾਰ ਇੱਕ ਪਵਨ ਕੁਮਾਰ ਇੱਕ ਗੁੰਡਾ, ਤੁਸੀਂ ਮੈਂ ਮੈਂ ਸਮਝ ਗਿਆ ਜੀ ਇੱਕ ਗੁੰਡਾ ਵਾ ਪਵਨ ਕੁਮਾਰ ਤਹਿਸੀਲਦਾਰ।
ਆ ਤੁਸੀਂ ਗੁੰਡੇ ਆ ਨਾ, ਸ਼ਹਿਰ ਦੇ ਗੁੰਡੇ ਨਾ, ਵੀ ਲੋਕੀ ਸਾਡੇ ਗਲ ਪੈਣਗੇ ਅਫਸਰਾਂ ਦੇ ਤੇ ਤੁਸੀਂ ਉਹਨਾਂ ਦੀ ਮਦਦ ਕਰੋਗੇ।
ਪਵਨ ਕੁਮਾਰ ਮੈਨੂੰ ਮਰਵਾਊਗਾ। ਤੁਸੀਂ ਕਹਿੰਦੇ ਹੋ, ਉਹ ਮਹਾਰਾਜ ਜੀ, ਪਵਨ ਜੀ, ਤੁਸੀਂ ਕਹਿੰਦੇ ਤੁਸੀਂ ਪਵਨ ਕੁਮਾਰ ਨੂੰ ਜਾਣਦੇ ਨਹੀਂ ਹੋ।
ਤੁਸੀਂ ਮੈਂ ਇਹੋ ਜਿਹਾ ਕੰਮ ਹੀ ਨਹੀਂ ਕਰਦਾ, ਤੁਸੀਂ ਜਾਣਦੇ ਨਹੀਂ, ਸਾਡਾ ਕਿ ਨਹੀਂ ਇਹੋ ਜਿਹਾ ਰੋਲ ਹੈਗਾ ਕੋਈ।
ਤੁਸੀਂ ਆਪ ਕਹਿੰਦੇ ਹੋ, ਤੁਸੀਂ ਕਹਿੰਦੇ ਹੋ ਪਵਨ ਕੁਮਾਰ ਨੂੰ ਜਾਣਦਾ ਨਹੀਂ,
ਤੁਸੀਂ ਆਓ ਤੇ ਮੈਨੂੰ ਜਾਣਦੇ, ਪੁੱਛ ਲਓ ਮੇਰੇ ਬਾਰੇ ਕਿਸੇ ਨੂੰ ਸ਼ਹਿਰ 'ਚ ਇੱਕ ਵੀ ਬੰਦਾ ਖੜੀ ਕਰਦੇ ਵਾਹ।
ਠੀਕ ਹੈ ਨਾ?
ਆਹ ਜਿਹੜੇ ਤੁਸੀਂ ਕਹਿੰਦੇ ਬੰਦੇ, ਇਹਨਾਂ ਦੇ ਆਪ ਜ਼ਮੀਨ ਵਿੱਚ ਹੀ ਠੱਗ ਇੱਕ ਨੰਬਰ ਤੇ ਇਹ। ਮੇਰਾ ਇਹਨਾਂ ਕੀ ਸੰਬੰਧ ਆ?
ਤੁਹਾਡੇ ਸਾਹਮਣੇ ਗਵਾਹ ਵੀ ਹੋਣਗੇ,
ਕੋਈ ਗੱਲ ਨਹੀਂ, ਉਹ ਹੁੰਦਾ ਸਾਰਾ ਕੋਰਟ ਚੱਲਦਾ ਮੈਟਰ, ਉਹ ਉਹ ਕੋਰਟ 'ਚ ਸਭ ਹੋ ਰਿਹਾ, ਕੋਰਟ 'ਚ ਹੋ ਰਿਹਾ ਸਭ, ਸਭ ਹੋ ਰਿਹਾ ਕੋਰਟ 'ਚ, ਤੁਸੀਂ ਨਾ ਫਿਕਰ ਕਰੋ ਇਹ ਗੱਲ।
ਮੁੰਦਈ ਗਵਾਹ ਸਾਰੇ ਹੀ ਹੋਣਗੇ, ਠੀਕ ਹੈ ਨਾ? ਹਾਂ, ਕੋਈ ਗੱਲ ਨਹੀਂ, ਸਭ ਕੁਛ ਬਿਲਕੁਲ ਬਿਲਕੁਲ
ਸਰਕਾਰ ਬੈਠੀ ਹੈ ਵੇਖਣ ਵਾਲੀ, ਸਭ ਆਪੇ ਵੇਖੀ ਜਾਣਾ ਉਹਨੇ।
ਸਰਕਾਰ ਕੋਲ ਹੀ ਗਿਆ ਸਭ ਕੁਝ ਤੁਹਾਡਾ, ਘਬਰਾਓ ਨਾ ਤੁਸੀਂ ਮਹਾਰਾਜ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ, ਤੁਸੀਂ ਬੇਫਿਕਰ ਹੋ ਜਾਓ, ਬੇਫਿਕਰ ਹੋ ਜਾਓ ਤੁਸੀਂ।
ਹਾਂਜੀ ਹਾਂਜੀ ਹਾਂਜੀ, ਸਰਕਾਰ ਕੋਲ ਹੀ ਗਿਆ ਤੁਹਾਡਾ ਸਭ ਕੁਝ। ਹਾਂ, ਮੈਂ ਬੇਫਿਕਰ ਹਾਂ, ਮੇਰੀ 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 ਕਿਹੜੀ ਜ਼ਮੀਨ, ਮੇਰੀ ਕਿਹੜੀ ਜ਼ਮੀਨ ਖੋਹੀ ਜਾਂਦੀ ਆ?
ਹੁਣ ਮੇਰੇ ਤੋਂ ਇਹ ਗੱਲਾਂ ਸੁਣਨੀਆਂ ਹੀ ਨਾ।
ਠੀਕ ਆ, ਮੈਂ ਬੇਫਿਕਰ ਹੀ ਹਾਂ।
ਕੋਈ ਨਹੀਂ, ਮੇਰੀ ਵੀ ਕਿਹੜੀ ਖੋਈ ਜਾਂਦੀ ਆ, ਮੇਰੀ ਵੀ ਕਿਹੜੀ ਕੋਈ ਭੱਜਦੀਆਂ ਨੂੰ ਇੱਕੋ ਜਿਹੇ ਵਾਹ ਨੇ ਸਾਰੇ, ਭੱਜ ਲਾਂਗੇ ਵੀਰੇ, ਕੋਈ ਚੱਕਰ ਨਹੀਂ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਠੀਕ ਆ।
ਹਾਂ, ਹੋਰ ਦੱਸੋ ਤੁਸੀਂ ਹੁਣ ਗੱਲਬਾਤ ਕੋਈ
ਹਾਂ,
ਹੈਂ?
ਮੈਂ ਹੋਰ ਕੀ ਦੱਸਣਾ ਜੀ, ਤੁਹਾਡੇ ਨਾਲ ਗੱਲ ਕੀਤੀ ਇੱਕ ਬੜੀ ਰਿਸਪੈਕਟਿਵ ਵੇ ਨਾਲ, ਤੁਸੀਂ ਗਾੜੀਆਂ ਮੈਨੂੰ ਮੈਨੂੰ ਗਾਲਾਂ ਕੱਢਣ ਡਏ ਹੋ ਤੁਸੀਂ, ਠੀਕ ਹੈ ਨਾ?
ਹੋਰ ਦੱਸੋ, ਹੋਰ ਦੱਸੋ ਗੱਲ ਕੋਈ ਹੋਰ। ਤੁਹਾਨੂੰ ਸਾਰੀਆਂ ਗੱਲਾਂ ਦੇ ਜਵਾਬ ਦੇ ਦਿੱਤੇ ਆ। ਕੋਈ ਨਹੀਂ, ਗਾਲਾਂ ਕੱਢਦੇ ਮੇਰੇ ਤੋਂ ਸਾਰੀ ਰਿਕਾਰਡ ਹੋਣ ਡਿਆ ਵਾ।
ਕੋਈ ਗੱਲ ਨਹੀਂ, ਮੇਰੇ ਕੋਲ ਵੀ ਰਿਕਾਰਡ ਹੋਣ ਡਿਆ, ਟੈਨਸ਼ਨ ਨਹੀਂ ਲੈਣਾ, ਟੈਨਸ਼ਨ ਨਹੀਂ ਲੈਣਾ।
ਗਾਲਾਂ ਕੱਢਣ ਜਿਹੜੀਆਂ ਤੁਹਾਨੂੰ ਤਾਂ ਹੀ ਤਾਂ ਅਸੀਂ ਗੱਲ ਨਹੀਂ ਕਰੀ ਦੇ। ਅਸੀਂ ਤਾਂ ਹੁਣ ਢਾਹ ਦੇ ਕਿਸੇ ਦਾ ਨਿਸ਼ਾਨਦੇਹੀ ਕਰਨੀ ਆ, ਤੁਹਾਨੂੰ ਕੀ ਪਰੇਸ਼ਾਨੀ ਉਹਦੇ ਤੇ? ਅਗਲਾ ਸਾਡੇ ਗਲ ਪਿਆ, ਅਸੀਂ ਪਰਚਾ ਨਹੀਂ ਕਰਾਉਣਾ।
ਮਹਾਰਾਜ ਜੀ, ਮੇਰੀ ਇੱਕ ਗੱਲ ਯਾਦ ਰੱਖੋ, ਮੇਰਾ ਕੰਸਰਨ ਆ, ਮੈਂ ਗੱਲ ਕਰ ਰਿਹਾ ਵਾਂ ਤੁਹਾਡੇ ਨਾਲ, ਤੁਹਾਡੇ ਨਾਲ ਗੱਲ ਕਰ ਰਿਹਾ ਮੈਂ ਮਿਸਟਰ ਆਜ਼ਾਦ ਦੀ,
ਤੁਸੀਂ ਕਹਿੰਦੇ ਉਹਨੂੰ ਕੈਂਸਲ ਕਰਾਓ, ਉਹਨੇ ਥਾਣੇ ਲਿਖ ਕੇ ਭੇਜੋ ਸਾਰਾ, ਅਸੀਂ ਕਿੱਦਾਂ ਭੇਜਾਂਗੇ? ਕੋਈ ਜਾਤ ਜੂਤ ਦੀ ਗੱਲ ਨਹੀਂ ਹੈ ਸਾਡੇ ਨਾਲ ਕੋਈ, ਨਾ ਅਸੀਂ ਜਾਤ ਨੂੰ ਕਿਸੇ ਨੂੰ ਪਤਾ ਸਾਨੂੰ ਜਾਤ ਦੀ ਗੱਲ ਕਰਨੇ ਦਾ।
ਸਮਝ ਗਏ? ਹਾਂ, ਠੀਕ ਹੈ ਜੀ। ਸਾਡੇ ਕੋਲੋਂ ਕੰਪਲੇਂਟ ਲੈ ਕੇ ਆਏ ਨੇ ਐਂਡ ਮੈਂ ਉਹਦੇ ਮੁਤਾਬਿਕ ਤੁਹਾਡੇ ਨਾਲ ਗੱਲ ਕਰਨੀ ਚਾਹੀਦੀ ਹੈ, ਠੀਕ ਹੈ ਜੀ।
ਜਾਓ ਤੁਸੀਂ ਜੋ ਕੋਰਟ 'ਚ ਕਰੋ। ਆ ਚਲੋ ਤੁਹਾਡੇ ਕੋਲ ਉਹ ਮੈਂ ਕਹਿੰਦਾ ਵੇਖਿਆ ਹੈ ਨਾ, ਉਹਦਾ ਕੋਰਟ 'ਚ ਕੇਸ ਚੱਲਦਾ ਵਾ।
ਹਾਂਜੀ, ਠੀਕ ਹੈ ਨਾ
ਹਾਂ, ਤੁਹਾਡੇ ਕੋਲ ਲਿਖੀ, ਤੁਹਾਨੂੰ ਕੀ ਪਾਵਰ ਹੈ ਕਿਸੇ ਨੂੰ ਸੁਣਨ ਦੀ?
ਜੀ।
ਤੁਹਾਨੂੰ ਕਿਹਨੇ ਪਾਵਰ ਦਿੱਤੀ ਹੈ ਵੀ ਹੁਣ ਕੋਰਟ ਦੇ ਕੰਮ ਜਿਹੜੇ ਉਹ ਇੱਕ ਬੰਦਾ ਕਰੂਗਾ ਪ੍ਰਾਈਵੇਟ?
ਸਾਡੋ ਸਾਡੇ ਕੋਲ ਕੋਈ ਵੀ ਪਬਲਿਕ ਆਉਂਦੀ ਹੈ, ਸਾਡੇ ਕੋਲ ਕੋਈ ਵੀ ਪਬਲਿਕ ਆਉਂਦੀ ਹੈ, ਸਾਡਾ ਸੁਣਨਾ ਫਰਜ਼ ਹੈ ਜੀ,
ਤੇ ਸੁਣੋ, ਕੋਈ ਨਹੀਂ, ਮੈਨੂੰ ਵੀ ਸੱਦ ਲਿਓ ਜਦੋਂ ਸੱਦੋਗੇ, ਚਿੱਠੀ ਪਾ ਕੇ ਸੱਦਿਓ ਮੈਨੂੰ ਵੀ ਅਸੀਂ ਸੱਦਿਆ ਤੁਹਾਨੂੰ ਜੀ।
ਠੀਕ ਹੈ ਨਾ? ਅਸੀਂ ਸੁਣ ਕੇ ਅਸੀਂ ਦੂਜੇ ਪਾਸੇ ਵੀ ਪੁੱਛਦੇ ਹਾਂ ਕਿ ਹਾਂ ਵੀ ਵਾਕਿਆ ਜੀ ਇਹ ਕੋਈ ਗੱਲਬਾਤ ਹੈਗੀ ਆ, ਤੁਸੀਂ ਗਾੜੀਆਂ ਗਾਲਾਂ ਕੱਢਣ ਲੱਗ ਪਏ ਹੋ।
ਹਾਂ, ਕੋਈ ਗਾਲਾਂ ਕੱਢਣੀ ਨਹੀਂ, ਗੱਲ ਕੱਢੀਆਂ ਨਹੀਂ ਗਾਲਾਂ ਕਿਸੇ ਨੇ, ਗਾਲ ਤੇ ਸਾਡੇ ਮੂੰਹ ਤੇ ਨਹੀਂ ਚੜਦੀ ਤੇ ਅਸੀਂ ਤੇ ਸਤਿਨਾਮ ਵਾਹਿਗੁਰੂ ਕਰਨ ਵਾਲੇ ਬੰਦੇ ਆ।
ਹਾਂਜੀ, ਨਾ ਨਾ, ਤੁਹਾਡੇ ਮੂੰਹ ਤੇ ਚੜੀ ਨੀ। ਵਾਹ ਵਾਹ ਵਾਹ, ਠੀਕ ਹੈ, ਕੋਈ ਗੱਲ ਕੋਈ ਗੱਲ ਨਹੀਂ, ਕਰੋ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਕਰੋ, ਚੰਗੀ ਗੱਲ ਹੈ, ਬੱਲੇ, ਠੀਕ ਹੈ ਜੀ।
ਬੱਲੇ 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 ਬੱਲੇ,
ਹਾਂ, ਕੋਈ ਗੱਲ।
ਕੋਈ ਨਹੀਂ, ਚੰਗਾ ਫਿਰ।
ਓਕੇ ਓਕੇ, ਇਹੋ ਗੱਲਾਂ ਸੁਣਨੀਆਂ ਤੁਸੀਂ ਮੇਰੇ ਤੋਂ।
ਓਕੇ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਨਹੀਂ ਨਹੀਂ, ਇਹ ਸੁਣਨੀਆਂ ਹੀ ਨਾ।
ਨਹੀਂ, ਮੈਂ ਕੀ ਸੁਣਨਾ,
ਹੂੰ ਹੋਰ ਕਿਹੜਾ ਕੀ ਗੱਲ?
ਠੀਕ ਹੈ ਨਾ? ਮੈਂ ਮੈਂ ਦੇਖੋ ਨਾ ਮੇਰੀ ਕੋਈ ਮਰਲਾ ਜ਼ਮੀਨ ਆ ਤੇ ਠੀਕ ਹੈ ਜੀ, ਤੁਸੀਂ ਕੱਲ੍ਹ ਨੂੰ ਮੈਨੂੰ ਧਮਕੀ ਦਿਓਗੇ ਜੀ ਆਹ ਕਰ ਲਓਗੇ, ਠੀਕ ਹੈ।
ਹੂੰ ਉਹ ਨਹੀਂ ਭਾਜੀ, ਮੇਰੀ ਵੀ ਜ਼ਮੀਨ ਨਹੀਂ ਮੱਲਾ, ਮੇਰੀ ਵੀ ਮੱਲਾ ਜ਼ਮੀਨ ਨਹੀਂ ਗੀ।
ਤੁਸੀਂ ਦੇ ਰਹੇ ਹੋ ਵੀ ਪਵਨ ਕੁਮਾਰ ਨੂੰ, ਤੁਸੀਂ ਪਵਨ ਕੁਮਾਰ ਨੂੰ ਜਾਣਦੇ ਨਹੀਂ ਤਾਂ ਠੀਕ ਹੈ ਜੀ, ਪਵਨ ਕੁਮਾਰ ਤੇ ਇੱਕ ਗੁੰਡਾ ਬਣ ਗਿਆ, ਤਹਿਸੀਲਦਾਰ ਗੁੰਡਾ, ਠੀਕ ਹੈ ਨਾ?
ਆਪ ਤਾਂ ਤੁਸੀਂ ਫਿਰ ਨਹੀਂ ਨਾ ਜਾਣਦੇ, ਕਿਸੇ ਨੂੰ ਪੁੱਛ ਲਓ। ਮੈਂ ਕੋਈ ਇਹੋ ਜਿਹਾ ਕੰਮ ਕਰਦਾ? ਪਵਨ ਕੁਮਾਰ ਇਹੋ ਜਿਹਾ ਕੰਮ ਨਹੀਂ ਕਰਦਾ, ਕੋਈ ਕੁੱਤਾ ਕੰਮ ਇਹੋ ਜਿਹਾ
ਹਾਂ, ਠੀਕ ਹੈ ਨਾ, ਕੋਈ ਗੱਲ ਨਹੀਂ।
ਇਹੋ ਜਿਹਾ ਇਹੋ ਜਿਹਾ ਨਹੀਂ ਕੰਮ ਆਪਾਂ ਪਵਨ ਕੁਮਾਰ ਕਰਦਾ ਕੋਈ।
ਹਾਂ, ਚਲੋ
ਇਹਦੇ ਕੋਲ ਜ਼ਮੀਨ ਦਾ ਗੜਾ ਉਹਦਾ ਕੋਰਟ 'ਚ ਹੁੰਦਾ ਵਾ, ਉਹ ਕੋਰਟ 'ਚ ਉਹਦਾ ਕੇਸ ਚੱਲਦਾ ਬੰਦੇ ਦਾ, ਜਿਹਨੇ ਲਈ ਆ ਉਹ ਜਾਣੇ, ਜਿਹਨੇ ਵੇਚੀ ਉਹ ਜਾਣੇ, ਤੀਜੇ ਬੰਦੇ ਦਾ ਰੌਲਾ ਹੀ ਨਹੀਂ ਹੈਗਾ ਵਿੱਚ ਕੋਈ।
ਚਲੋ ਕੋਈ ਗੱਲ ਨਹੀਂ, ਲੱਗ ਜੂ ਪਤਾ ਸਾਰਾ ਕੁਛ ਤੁਹਾਡੇ ਸਾਹਮਣੇ ਹੀ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ।
ਹਾਂ ਚੰਗਾ ਫਿਰ ਆ ਜਾਓ, ਮੈਂ ਕੋਈ ਗੱਲ ਹੀ ਨਹੀਂ, ਆ ਜਾਓ ਫਗਵਾੜੇ ਆ ਜਾਓ, ਚਾਹ ਪਿਲਾਉਂਦੇ।
ਜ਼ਰੂਰ ਆਊਂਗਾ, ਜ਼ਰੂਰ ਆਊਂਗਾ ਜੀ ਮਹਾਰਾਜ, ਬਿਲਕੁਲ ਹੋ ਕੇ ਜਾ ਆ ਗਿਆ, ਆ ਗਿਆ ਜੀ, ਆ ਗਿਆ, ਕੋਈ ਗੱਲ ਨਹੀਂ।
ਆ ਜਾਓ ਆ ਜਾਓ ਆ ਜਾਓ ਮਹਾਰਾਜ, ਆ ਜਾਓ ਹੁਣੇ, ਆ ਜਾਓ ਆ ਜਾਓ ਆ ਜਾਓ ਆ ਜਾਓ ਹੁਣੇ ਆ ਜਾਓ, ਮੈਂ ਵੇਟ ਕਰਦਾ ਤੁਹਾਡੀ।
ਹਾਂ, ਕੋਈ ਗੱਲ ਨੀ।